ਹੈ ਵੇ?
ਮਗਰਮੱਛ ਮੈਂ ਭੱਜਦੀ ਆ ਹੈ ਮਗਰਮੱਛਾਂ
ਨਾ ਤੂੰ ਕਿੱਥੋਂ ਉਤਰਿਆ ਵੇ?
ਇੱਧਰ।
ਹੋਰ ਕਿੰਨੀ ਕੁ ਦੂਰ ਜਾਣਾ ਜੀਜਾ ਜੀ?
ਆ ਰਹਿ ਗਈਆਂ ਦੋ ਕਰਮਾਂ।
ਹੋਰ
ਆਪਾਂ ਲਵੀ ਆ ਗਿਆ, ਕਰ ਲੈ ਤੂੰ ਜਿਆਦੇ ਔਖੇ, ਮੈਨੂੰ ਫੜਾ ਦੇ ਬੈਗ।
ਹੋਰ ਬੈਗ ਬਹੁਤ ਭਾਰੀ ਆ।
ਮੈਨੂੰ ਪਤਾ ਸਹਿਰ ਉਹ ਸ਼ਹਿਰੀਆਂ ਤੋਂ ਚੱਕਿਆ ਨਹੀਂ ਜਾਂਦਾ ਹੁੰਦਾ ਇਹ। ਇੱਕ ਤਾਂ ਤੂੰ ਆ ਝੋਲਾ ਜਾਂ ਹੋਰੇ ਲੋਟਾ, ਮੈਨੂੰ ਤਾਂ ਸਮਝ ਚ ਬਾਹਰ ਇਹ ਕਿਵੇਂ ਐਂ ਪਾਵਾਂ ਹੀ ਐ ਐਵੇਂ ਪੈ ਗਿਆ।
ਇਹਨੂੰ ਐ ਪਾ। ਹਾਂ ਹਾਂ ਹਾਂ।
ਚੱਲ ਫਿਰ
ਕਿੰਨੀ ਕੁ ਦੂਰ ਆ?
ਕੋਈ ਤੈਨੂੰ ਪਿੰਡਾਂ ਜਾ ਕੇ ਤੇਰਾ ਜੀ ਲੱਗਣ ਲੱਗ ਜੂ।
ਆਹ ਗਲਤ ਹੈ, ਲੁੱਚਾ ਓਏ, ਓਏ ਲੁੱਚਾ ਓਏ, ਫੜ ਲਿਆ ਰੰਗੇ ਹੱਥੀ, ਰੰਗੇ ਹੱਥੀ ਫੜ ਲਿਆ, ਰੰਗੇ ਹੱਥੀ ਫੜ ਲਿਆ ਲੁੱਚਾ ਇਹ,
ਓਏ ਹਿਸਾਬ ਨਾਲ ਬੋਲ।
ਕੌਣ ਹੈ ਇਹ?
ਰੰਗੇ ਹੱਥੀ ਫੜ ਲਿਆ।
ਓਏ
ਉਹ ਤੂੰ ਪਰਾਂ ਹੋ ਕੇ ਗੱਲ ਕਰਤਾ ਹੈ।
ਕੀ ਹੋ ਗਿਆ? ਰੰਗੇ ਹੱਥੀ ਫੜ ਲਿਆ ਯਾਰ, ਗਲਤ ਆ ਤੁਹਾਡੇ ਵਾਲਾ, ਇਹ ਗਲਤ ਹੈ।
ਓਏ ਓ ਪ-
ਉਹ ਪੀਤੂ, ਤੈਨੂੰ ਤਾਂ ਪਤੀ ਆ ਓਏ।
ਕੀ ਹੋ ਗਿਆ ਹੈ?
ਓ ਮੇਰੀ ਮੇਰੀ ਮਾਸੀ ਹੈ।
ਭੈਣ ਦਾ ਵੀਰਾ, ਮਾਸੀ ਕਿਵੇਂ ਲੱਗੀ ਤੇਰੀ?
ਓ ਮੇਰੀ ਭਾਬੀ ਦੀ ਭੈਣ ਹੈ।
ਫਿਰ ਤੇਰੀ ਇਹ ਆਸਾ ਮਾਸੀ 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 ਸਾਲੀ ਲੱਗੀ ਸਾਲਾ ਕੁੱਤਾ।
ਉਹ ਤੇਰੀ ਮਾਸੀ ਨਹੀਂ ਲੱਗਦੀ, ਉਹ ਸਾਲੀ ਆਪਣੀ, ਉਹ ਆਪਣੀ ਸਾਲੀ ਹੈ ਸਾਲੀ।
ਓਹੋ, ਅੱਛਾ ਅੱਛਾ।
ਮੱਥਾ ਟੇਕਦੇ ਆ ਜੀ, ਹੈ
ਜਿੱਦਾਂ ਉਹੀ ਨਸ਼ੇ 'ਚ ਓਵਰ ਹੋਏ ਰਹਿੰਦੇ ਹੋ।
ਸਤਿ ਸ੍ਰੀ ਅਕਾਲ।
ਮੱਥਾ ਟੇਕਦੇ ਆ ਜੀ।
ਪਹਿਲਾਂ ਤਾਂ ਨਾ ਤੁਸੀਂ ਦੂਰ ਹੋ ਕੇ ਖੜੋ, ਬਾਹਲੀ ਮੁਸਕ ਇਹ ਇੰਨੀ ਭੈੜੀ ਮੁਸਕ ਜੀ ਕਿੱਥੋਂ ਆਈ ਜਾਂਦੀ ਆ?
ਉਹ ਨਹਾਉਂਦੇ ਨਹੀਂ ਦਿਨ ਤਿੰਨ ਚਾਰ ਚਾਰ ਦਿਨ ਤਾਂ ਨਹਾਉਂਦੇ ਨਹੀਂ।
ਆ
ਆਹ ਕੰਜ ਦਾ ਆਪਣੇ ਵਾਲਾ ਘੋਰੀ ਦੇਖ ਲੈ, ਇਹ ਵੀ ਨਾਲੇ ਰਲਿਆ ਫਿਰਦਾ, ਤੜਕੀ ਨਿਕਲ ਜਾਂਦੇ ਨੇ ਹਸਪਤਾਲ ਦੇ ਕੰਧ ਤੇ ਬਹਿੰਦੇ ਨੇ ਜਾ ਕੇ।
ਮਾਸੀ ਹੈ, ਮਾਸੀ ਆ, ਦੇਖ ਲਾ। ਭੈਣ ਦੇ ਵੀਰਾ, ਘੱਟ ਖਾ ਲਿਆ ਕਰ ਗੋਲੀਆਂ, ਘੱਟ ਖਾ ਲਿਆ ਕਰ।
ਤੇਰੀ ਬੂਝਾ ਪੱਟਿਆ ਹੋਇਆ ਇਹ ਤਾਂ ਨਹੀਂ ਨੇਮ ਤਾਂ ਇੰਨਾ ਸੋਹਣਾ ਤੀ।
ਆ ਬੈਗ ਮੈਂ ਫੜ ਲੈਣਾ ਜੀ, ਮੈਂ ਫੜ ਹੈਂ ਹੈਂ ਪੈਰ ਪੂਰ ਤਾਂ ਨਹੀਂ ਲੱਗੇ ਜੀ ਦੁਖਣਾ?
ਓਏ ਲੈ ਫੜ ਲੈ ਬੈਗ, ਚੱਲ।
ਗੋਦੀ ਚੱਕ ਲੈਣੇ ਹੈਗੀ।
ਓਏ
ਨਾ ਨਾ ਨਾ।
ਹੈਂ ਐ ਕਰੀ ਓਏ, ਓਏ ਹੈਲੋ ਪੀਤੂ,
ਹਿਸਾਬ ਨਾਲ ਬੋਲ ਪਿਆ ਕਰ। ਉਹ ਵੀ ਤੂੰ ਕੀ ਹੋ ਰਿਹਾ ਤੈਨੂੰ, ਗੁੰਮ ਹੋ ਰਿਹਾ ਜਮੀ, ਮਾੜਾ ਮੋਟਾ ਘੱਟ ਝੁਲਸ ਲਾਂਦਾ।
ਹਾਂ। ਨਾ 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 ਬਾਈ, ਠੀਕ ਆ, ਠੀਕ ਆ ਬਾਈ।
ਹੈਲੋ, ਮੈਂ ਕੀ ਕਹਿਣਾ ਤੈਨੂੰ, ਹੈਲੋ, ਇੱਕ ਇੱਕ ਲੱਤ ਕੰਨੀ ਤੂੰ ਚੱਕ, ਇਧਰੋਂ ਮੈਂ ਚੱਕਦਾ, ਮੋਢੇ ਨੂੰ ਚੱਕ ਦਿਆ।
ਓਏ ਬੰਦਿਆਂ ਵਾਂਗੂ ਤੁਰ ਪੋ ਮਾੜਾ ਮੋਟਾ ਗਾਹਾਂ, ਇਹ ਸ਼ਹਿਰ ਦੀ ਆ, ਪੜ੍ਹੀ ਲਿਖੀ ਆ, ਐ ਨਹੀਂ ਹੈਗੀ।
ਹੈਂ ਪੜ੍ਹੀ ਲਿਖੀ ਨੂੰ ਡਿਪਲੋਮਾ ਕਰਿਆ ਹੋਇਆ, ਇਹੋ ਜੀ ਗੱਲ ਨਹੀਂ,
ਜਾਣਦਾ ਮੈਂ ਤੈਨੂੰ ਵੀ ਓਏ।
ਗ੍ਰੈਜੂਏਸ਼ਨ ਪਤਾ ਨਹੀਂ ਕੀ ਉਹ ਕਰੀ ਹੋਈ ਆ ਮੈਨੇ।
ਓਏ ਤੈਨੂੰ ਆਉਂਦੀ ਨਹੀਂ ਕਦੋਂ ਪੰਗਾ ਕਿਉਂ ਲੈਣਾ ਇਹਦੇ ਨਾਲ, ਗੇਜੂ ਉਸਣਾ।
ਹਾਂ ਆਉਂਦਾ ਆਉਂਦਾ ਲੋਕ ਦੇਖਦੇ ਕਹਿੰਦੇ ਨੇ ਤੁਸੀਂ ਥੋੜਾ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੂੰ ਗਲਤ ਆ ਐਵੇਂ।
ਓਏ
ਜੇ ਤੇਰੀ ਸਾਲੀ ਹੈਗੀ ਫਿਰ ਭਾਈ ਤੂੰ ਐ ਥੋੜੀ ਤੁਰੇਂਗਾ।
ਓਏ ਤੂੰ ਤਾਂ ਬੋਲੀਆਂ ਗੱਲਾਂ ਕਰੀ ਜਾਂਦਾ।
ਓਏ ਤੇਰੇ ਦਾ ਗਿਆ ਭਾਬੀ ਕੁੱਟੂ ਯਾਰ।
ਕੀ ਹੋ ਗਿਆ ਯਾਰ?
ਓ ਯਾਰ ਭਾਬੀ ਕੁੱਟੂ।
ਚਲੋ ਜੀਜਾ ਜੀ ਹੁਣ।
ਚੱਲ ਆ ਜਾ, ਆ ਜਾ, ਇਹਦਾ ਉਹੀ ਕੁੱਤਾ ਭਕਾਈ ਕਰੀ ਜਾਂਦਾ, ਮੰਨਦਾ ਨਹੀਂ ਕਰਦਾ। ਪੀਤੂ ਤੈਨੂੰ ਤਾਂ ਪਤਾ ਹੈ।
ਸਾਰਾ ਕੁਝ ਪਤਾ ਭਾਈ ਯਾਰ, ਉਹੀ ਤੂੰ ਤਾਂ ਪਤੰਦਰ ਹੋਰ ਹੀ।
ਕੁੰ ਕੁੰਡੀ ਖਾ ਲੈਂਦੇ ਮੈਨੂੰ ਰੋਟੀ।
ਓ ਪੀਤੂ ਤੂੰ ਤਾਂ ਸਿਆਣਾ ਪੈਣਾ, ਤੂੰ ਤਾਂ ਮਾੜਾ ਮੋਟਾ ਇਹ ਚੀਜ਼ ਤੇ ਅਮਲ ਕਰ ਲਿਆ ਕਰ ਗੱਲ ਤੇ ਕਿਸੇ ਤੇ।
ਆਮਲੇ ਅਮਲ ਹੈ, ਆਮਲੇ ਅਮਲ ਹੈ।
ਉਹ ਤੂੰ ਇੱਧਰ ਹੋ ਕੇ ਤੁਰ ਓਏ।
ਓ ਯਾਰ ਐ ਕੀ ਹੁੰਦਾ, ਮੈਂ ਚੁੰਡੀਆਂ ਪੜਦਾ ਯਾਰ ਇਹਦੇ ਯਾਰ, ਭੈਣ ਦੀ ਡਾਂਗ ਇਹੀ ਸ਼ਿਪਰਾ ਗੋਇਲ ਬਣਾ ਰੱਖੀ ਆ ਤੈਨੇ।
ਉਹ ਉਹ ਕੰਜਰ ਦੇ ਆਪਣੇ ਪਿੰਡ ਚ ਆਈ ਐ, ਤੁਸੀਂ ਉਹੀ ਜਲੂਸ ਦਿਖਾਣਾ ਪਿੰਡ ਵਾਲਾ ਓਏ।
ਆਹੋ ਜਲੂਸ ਦਿਖਾਉਣਾ, ਉਹ ਸ਼ਿਪਰਾ ਗੋਇਲ ਬਣਾ ਰੱਖੀ ਆ ਯਾਰ ਉਹੀ ਯਾਰ, ਐਡੀ ਕਿੱਡੀ ਕੁ ਨੀਰੂ ਬਾਜਵਾ ਹੋਊਗੀ ਯਾਰ ਇਹ।
ਕੌਣ ਤੇ ਉਹ, ਕੌਣ ਤੇ ਉਹ?
ਹਾਰਨੇ ਦੇ ਨਾਲ ਗਾਣੇ ਗਾਉਂਦੀ ਸੀ ਯਾਰ ਉਹ, ਉਹੀ ਬਾਈ ਯਾਰ ਹੋਰੇ ਲੱਗ ਜਾਣਾ ਤੂੰ ਵੀ।
ਓਏ ਕੋਈ ਬੰਦਾ ਇਹ ਰਿਸ਼ਤੇਦਾਰਾਂ ਦਾ ਉਹਦੇ ਨਾਲ ਉਹੋ ਜਿਹੀ ਗੱਲ ਕਰਦੇ ਹੁੰਦੇ ਨੇ।
ਬਿਸਕੁਟ ਲੈ ਆ ਹੈ
ਲੈ ਆ ਮੈਂ ਸਾਰਾ ਕੁਝ ਲਿਆ, ਬੈਗ ਫੜਾ ਦੇ ਲੈ ਉਰਾਂ।
ਕੁੰਡੀ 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 ਖਾ ਲੈਂਦੇ ਰੋਟੀ।
ਓਏ ਆ ਜਾ ਬਾਈ, ਬਿਸਕੁਟ ਸਮਾਰ ਕੇ ਲਿਆਂਦੀ ਗੁੱਡੇ।
ਓਏ ਕੁੱਤਾ ਭਕਾਈ ਕਿਉਂ ਕਰੀਆਂ? ਪ੍ਰੀਤ, ਓ ਪ੍ਰੀਤ, ਕਿੱਧਰ ਭਾਗੀ ਤੂੰ? ਓਏ ਤੇਰੀ ਭੈਣ ਨੂੰ ਲਿਆ ਜਾ, ਭੱਜ ਕੇ ਆ ਜਾ ਤੂੰ। ਹੈਂ? ਹਾਂ ਹਾਂ
ਆ ਗਈ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੋਰ ਠੀਕ ਹੈ? ਹਾਂ ਭੈਣੇ, ਤੂੰ ਦੱਸ।
ਲੈ ਆ ਬੈਗ ਧਰ ਦੇ ਦਾ ਅੰਦਰ।
ਮੈਨੂੰ ਤਾਂ ਮਿਲੀ ਨਹੀਂ, ਮੈਨੂੰ ਨਹੀਂ ਮਿਲੀ, ਮੈਨੂੰ ਐਸੀ ਮੈਨੂੰ ਵੀ ਜੱਫੀ ਪਾਏਂਗੀ।
ਓਏ ਤੂੰ ਬੰਦਾ ਬਣ ਜਾ, ਓਏ ਤੂੰ ਬੰਦਾ ਬਣ ਜਾ।
ਇਹ ਕੌਣ ਹੈ ਭੈਣਾ?
ਉਹ ਪੀਤੂ ਇਹੋ ਜਿਹੇ ਨੂੰ ਕਿਉਂ ਮਲੰਗਾਂ ਨੂੰ ਨਾਲ ਲਿਆਣਾ ਹੁੰਨਾ ਯਾਰ?
ਜੀਜਾ ਲੱਗਦਾ ਮੈਂ ਵੀ ਤੇਰਾ ਜੀਜਾ ਲੱਗਦਾ, ਭਾਬੀ ਨੂੰ ਪੁੱਛ ਲਾ।
ਓਏ ਆਪਣੇ
ਤੇ ਤੂੰ ਕਿਧਰੋਂ ਜੀਜਾ ਹੋ ਗਿਆ
ਆਹੋ
ਇਹ ਤਾਂ ਉਹੀ ਵਿੱਚ ਬੋਈਆ ਤੋੜਾਉਂਦਾ ਫਿਰਦਾ, ਪਰਾਂ ਹੋ ਜਾ ਉਹਨੂੰ ਮਾਂਗਰ ਖੜਾ।
ਹੈ?
ਉਹ ਪੀਤੂ
ਓਏ ਯਾਰ ਮਰਵਾ ਨੂੰ ਹੀ ਡਰੀ ਜਾਂਦਾ ਯਾਰ ਭਾਬੀ।
ਇਹਨਾਂ ਨੂੰ ਕਾਹਤੋਂ ਨਾਲ ਲੈ ਕੇ ਆਇਆ?
ਓਏ ਕੰਜਰ ਦੇ ਉਰੇ ਮੇਰੇ ਮਾਂਗਰ ਲੱਗ ਗਏ, ਕਹਿੰਦੇ ਪਤਾ ਨਹੀਂ ਕਿਹਨੂੰ ਲਈ ਜਾਂਦਾ। ਲੈ ਦੱਸ, ਇਹਨਾਂ ਨੂੰ ਹਾਲੇ ਤੱਕ ਐ ਨਹੀਂ
ਲੈ ਦੱਸ, ਜਿਹੇ ਜਿਹਾ ਆਪ ਹੈ ਨਾ,
ਪਤਾ ਕੀ
ਪਤਾ ਲੱਗਿਆ।
ਜਿਹੇ ਜਿਹਾ ਤੂੰ ਆਪ ਹੈ, ਤੈਨੂੰ ਸਾਰੇ ਉਹੇ ਜਿਹੇ ਦਿੰਦੇ ਨੇ।
ਭਾਬੀ, ਭਾਬੀ ਪਤਾ ਕੀ ਚੱਕਰ ਸੀਗਾ ਸਾਨੂੰ, ਮੈਂ ਦੱਸਦਾ। ਸਾਨੂੰ ਐ ਹੋ ਗਿਆ ਮਾਂ ਕਿਤੇ ਪਤਾ ਨਹੀਂ ਕੋਈ ਗੈਰ ਮ- ਜਨਾਨੀ ਨਾਲ ਜਾਂਦਾ, ਸਾਨੂੰ ਡਰ ਹੋ ਗਿਆ। ਮਹਾ ਮੇਰੀ ਭਾਬੀ ਦੀ ਵਿਚਾਰੀ ਦੀ,
ਹੋਰ ਹੋਰ ਲੈ
ਤੈਨੂੰ ਯਕੀਨ ਹੀ ਨਹੀਂ।
ਮੈਨੂੰ ਐ ਹੋ ਗਿਆ ਮਹਾ ਮੇਰੀ ਭਾਬੀ ਦੀ ਵਿਚਾਰੀ ਦੀ ਜ਼ਿੰਦਗੀ ਰੁਲ ਜੂਗੀ ਹੈ, ਤਾਂ ਗੱਲ ਸੀ ਸਾਰੀ।
ਜ਼ਿੰਦਗੀ ਰੋਲ
ਤੂੰ ਤਾਂ ਯਾਰ ਜ਼ਿੰਦਗੀ ਰੋਲ ਹੁਣ ਤਬਾਰ ਨਹੀਂ
ਦੇਖ ਲੈ ਮੇਰੇ ਸਾਲੇ ਕਿਵੇਂ ਮਸਕੇ ਮਾਰਦੇ ਨੇ, ਮਸਕੇ ਦੇਖ ਲੈ ਕਿਵੇਂ ਮਾਰ ਲੱਗ।
ਚੱਲ ਮੇਰੀ ਗੱਲ ਸੁਣ, ਦਿਮਾਗ ਦਿਮਾਗ ਨਾ ਖਾ, ਚੁੱਪ ਕਰ ਜਾ, ਬਹਿ ਜਾ ਬਹਿ ਜਾ, ਚਾਹ ਪਾਣੀ ਬਣਾਉਣੇ ਆ।
ਨਾ ਤਬਾਰ ਨਹੀਂ ਤੇ ਸਾਨੂੰ ਤਬਾਰ ਨਹੀਂ, ਹਾਂ ਤਬਾਰ ਨਹੀਂ ਤੇ। ਹਾਂ ਕੁੱਟਕਾ ਕੁੱਟਕ ਬਣਾ ਲਈ।
ਦੇ ਦੇ ਓਏ ਇੱਧਰ ਬਹਿ ਜਾ ਯਾਰ ਤੁਸੀਂ
ਮੈਂ ਤਾਂ ਇਹ ਕਹਿੰਦਾ ਸੀਗਾ ਜੇ ਨਹੀਂ ਲਿਆਂਦਾ ਪੂਜਾ ਭਾਜਾ ਮੈਂ ਲਿਆਦਾ ਨਹੀਂ।
ਚੱਲਿਆ ਨਾ ਨਾ ਲਿਆ ਲਿਆ, ਜਾ ਭੱਗ ਜਾ, ਲਿਆ ਲਿਆ ਜਾ, ਚੱਲਿਆ।
ਦੱਸ ਦੋ ਹੈ, ਦੱਸ ਦੋ ਕਿਹੜਾ ਖਾਣਾ। ਨੌ ਚੱਲਦਾ ਆਪਣਾ ਨਾਲ ਬਾਗ ਚੱਲੋ ਮੇਰੇ।
ਬਹਿ ਜਾ ਤੂੰ, ਬਹਿ
ਉਧਰ ਚੱਲਦਾ ਇਹਦਾ ਦੁਕਾਨ ਤੇ।
ਹਾਂ ਨੌ ਬਾਗ ਚੱਲੋ ਤੇ ਮੈਂ
ਹਾਂ
ਚੋਦਾ।
ਤਾਂ ਚਰਨਾਂ 'ਚ ਬਹਿਣਾ ਹੀ ਤੁਹਾਡੇ।
ਕੋਈ ਨਾ ਲਿਆ ਕਰ ਸਾਰਾ ਦਿਨ ਕੰਜਰ ਦਾ ਪਿੰਡੇ ਹੀ ਖੁਰਕੀ ਜਾਂਦਾ। ਕੋਈ ਚੱਜ ਦੀ ਸਾਬਣ ਵਰਤ ਲੈ ਕੋਈ।
ਉਹ ਕਾਹਨੂੰ ਇਹੋ ਜੀ ਗੱਲ ਨਹੀਂ ਹੈਗੀ, ਡਟੌਲ ਨਾਲ ਨਹਾਉਣਾ ਮੈਂ।
ਟਟੋਲ ਨਾਲ ਕਿਹੜੀ ਨਾਲ ਨਹਾਉਣਾ ਤੂੰ? ਸਾਰਾ ਦਿਨ ਪਿੰਡਾ ਖੁਰਚਦਾ ਫਿਰੀ ਜਾਂਦਾ। ਇਹੋ ਜਿਹਾ ਸਾਡੇ ਵਾਲਾ ਮਾਂਗਰ ਲੱਗਿਆ ਫਿਰੀ ਜਾਂਦਾ ਤੇਰੇ।
ਆਹੋ
ਬਾਈ ਨਾ ਹੈ ਨਾ ਗਾ, ਮੇਰਾ ਜੁੰਡੀ ਦਾ ਯਾਰ ਹੈ ਪੁੰਡੀ।
ਆ ਮੈਂ ਜਾਣਦਾ ਪੀਤੂ ਤੇਰੇ ਜੁੰਡ।
ਜਾਰੀ ਆ ਸਾਡੀ, ਛੋਲਿਆਂ ਦਾ ਵੱਢ ਥੋੜੀ ਆ ਕੋਈ ਇਹ ਫੁੱਦੂ ਗੱਲਾਂ ਨਹੀਂ ਹੈਗੀਆਂ ਬਾਈ ਸਾਡੀਆਂ।
ਉਹ ਸਾਰਾ ਦਿਨ ਜਾ ਕੇ ਉਹਦੇ ਹਸਪਤਾਲ ਦੀਆਂ ਕੰਧਾਂ ਤੇ ਬੈਠੀ ਜਾਂਦਾ।
ਤੈਨੂੰ ਮੈਂ ਦੱਸਾਂ ਗੱਲ।
ਓਏ ਤੂੰ ਥੱਲੇ ਇੱਧਰ ਬਹਿ ਜਾ ਤੂੰ, ਹੈ ਆ ਪੀੜੀ ਲੈ ਲੈ, ਆ ਪੀੜੀ ਲੈ, ਥੱਲੇ ਬਹਿ ਜਾ।
ਇੱਧਰ ਬਹਿ, ਉਰੇ ਬੈਠ ਤੂੰ, ਬੈਠ ਬੈਠ ਉਰੇ ਬਹਿ ਜਾ ਇੱਧਰ।
ਹੋਰ ਮੰਜੇ ਮੁੱਕ ਗਏ, ਅੰਦਰ ਮੰਜੇ ਤਾਂ ਹੈ ਨਹੀਂ, ਛੋਟਾ ਲੋ ਮੰਜਾ।
ਇਹ ਕਾਂ ਨੂੰ ਮੇਰੀ ਗੱਲ ਸੁਣਦਾ ਯਾਰ, ਇਹ ਤੈਨੂੰ ਘਰ ਛੋਟਾ ਮੰਜਾ ਨਾਲੇ ਹੋਰ ਭਾਬੀ ਜਾਨ ਨਾ ਬੋਲਿਆ ਕਰ ਤੈਨੂੰ।
ਟਿਕਦੀ ਨਹੀਂ ਹੈਗਾ
ਹਾਏ
ਬਣਿਆ ਹਾਏ ਦਾ ਨਾਲੇ ਹੋਰ।
ਉਹ ਬ- ਉਹ ਬਾਈ ਓਏ, ਉਹ ਜੈਲੇ ਦਾ ਫੋਨ ਆਇਆ ਸੀ, ਉਧਰ ਜਾਣੇ ਤੇ।
ਓਏ ਜਾਣਾ ਜ਼ਰੂਰ ਹੈ, ਮੈਨੂੰ ਆਹੀ ਨਹੀਂ।
ਬਹਿ ਜਾ ਉਰੇ, ਬਹਿ ਜਾ, ਬੈਠ ਬਹਿ ਜਾ।
ਤੁਹਾਡੇ ਰਿਵਾਜ ਨਹੀਂ ਹੈਗਾ ਆਏ ਗਏ ਨੂੰ ਚਾਹ ਪਾਣੀ ਪੁੱਛਣ ਦਾ? ਮੈਂ ਨਹੀਂ ਠੰਡ ਚ ਆਈ ਆਂ, ਲੈ ਦੇਖ ਲੈ।
ਕੋਕ ਲਿਆ ਦੇ ਰੂ ਛੋਟਾ ਗੋਲੀ ਵਾਲਾ ਪੱਤਾ, ਗੋਲੀ ਵਾਲਾ।
ਕੇ ਆਈ ਆਂ। ਆਏ ਗਏ ਨੂੰ ਪੁੱਛਣ ਨੂੰ, ਇਹ ਤਾਂ ਤੇਰੇ ਪੈਰਾਂ 'ਚ ਬੈਠੇ ਨੇ ਵਿਚਾਰੇ, ਹੋਰ ਕਾਸ ਰਹੇਗੀ ਕੋਈ
ਕੀ ਕੀ ਪੀਣਾ ਮਾਸੀ ਦੱਸ।
ਮਾਸੀ ਨੇ ਮਾਸੀ ਨਹੀਂ ਲੱਗਦੇ।
ਉਹ ਮਾਸੀ ਨਹੀਂ ਹੈਗੀ ਤੇਰੀ, ਇਹ ਸਾਲੀ ਆ ਕੰਜਰਾ। ਤੈਨੂੰ ਮੈਂ ਪਹਿਲਾਂ ਵੀ
ਹਾਂ
ਅੱਛਾ ਅੱਛਾ ਅੱਛਾ।
ਸਮਝਾਇਆ ਸੀ, ਤੂੰ ਇੰਨੀ ਘੱਟ ਖਾ ਲਿਆ ਕਰ ਓਏ। ਤੈਨੂੰ ਮੈਂ ਤਾਂ ਹੀ ਕਹਿਣਾ ਤੇਰੀ ਜ਼ਿੰਦਗੀ ਬਹੁਤ ਪਈ ਆ ਹਲੇ।
ਬਾਈ ਮੈਂ ਦੱਸਦਾ ਤੈਨੂੰ ਗੱਲ, ਮੈਂ ਤੈਨੂੰ ਐਂ ਕਹਿੰਦਾ ਸੀਗਾ ਗੋਲੀ ਵਾਲਾ ਪੱਤਾ ਪਿਲਾ ਲੈਣੇ ਨੂੰ, ਠੰਡ ਹੋ ਰਹੀ ਹੈ ਨਾਲੇ ਸੈੱਟ ਹੋ ਜਾਊਗੀ।
ਓ ਪੀਤੂ
ਠੰਡ ਚ
ਓਏ ਇਹੋ ਜਿਹੇ ਕਿਹੋ ਜਿਹੇ ਗੋਲੀ ਵਾਲੇ
ਓਏ, ਓ ਪੁੰਡੀ,
ਓਏ
ਬੱਚੇ ਨੇ ਤੇਰੇ।
ਓ ਪੁੰਡੀ, ਓ ਪੁੰਡੀ, ਜੇ ਬੂਟੇ ਨੂੰ ਬੁਲਾ ਲੈ, ਮੇਰੀ ਫੋਟੋ ਖਿਚਾ ਦੇ ਯਾਰ ਇੱਕ ਨਾਲ।
ਮਜ਼ਾਕ ਕਰਦਾ ਯਾਰ। ਹੈ
ਬੂਟੇ ਸਟੂਡੀਓ ਨੂੰ ਬੁਲਾ ਕੇ ਫੋਟੋ ਖਿਚਵਾ ਦੇ, ਐ ਜੀ ਖਿਚਾ ਦੇ।
ਓਏ ਫੋਟੋ ਖਿਚਾ ਨੂੰ ਪੰਪ ਨਹੀਂ ਦਿਆ ਕਰਦੇ ਪਤੰਦਰ ਸਟੀਲ।
ਮੈਂ ਤਾਂ ਨਾ ਚਾਹ ਬਣਾਉਣੀ ਆ, ਤੁਸੀਂ ਬੈਠੋ।
ਉਹ ਬਣਾ ਲਾ ਪ੍ਰੀਤ ਕੌਰ, ਕਿੱਥੇ ਇਹਨਾਂ ਨਾਲ ਮਗਜ ਮਾਰਦੀਆਂ ਤੂੰ?
ਚੀਲੀ ਨਾਲ ਨਹੀਂ ਸਕਦਾ ਹੈ।
ਇਹ ਤਾਂ ਨੇਮ ਤੋਂ ਆਪਣੇ ਵਾਲਾ ਵੀ ਹੱਲਿਆ ਪਿਆ, ਇਹ ਉਦੋਂ ਹੱਲਿਆ ਪਿਆ।
ਮੈਂ ਤਾਂ ਐ ਕਹਿੰਦਾ ਸੀਗਾ, ਚੱਲ ਤੂੰ ਬਹਿ ਜਾ, ਤੂੰ ਤਾਂ ਨਾਲ ਬਹਿ ਸਕਦਾ, ਸਾਡਾ ਤਾਂ ਹੱਕ ਨਹੀਂ, ਤੇਰੀ ਤਾਂ ਸਾਲੀ ਐ, ਤੂੰ ਤਾਂ ਚਾਹੇ ਉਹ ਕਾਪਲ ਜੋੜੀ, ਕਾਪਲ ਜੋੜੀ, ਚੱਲ ਕਾਪਲ ਜੋੜੀ, ਬਹਿ ਜਾ ਬਾਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਓਏ ਤੂੰ ਬੰਦਾ ਬਣ ਜਾ ਓਏ, ਇਹ ਨਿਆਣੀ ਆਪਾਂ ਤੋਂ ਬਹੁਤ ਉਮਰ ਛੋਟੀ ਆਪਣੇ ਤੋਂ।
ਐ ਪਤਾ ਕੀ ਚੱਕਰ ਹੈ ਜੀ, ਇਹਦੇ ਨਾਲ ਮੈਂ ਤੁਹਾਨੂੰ ਦੱਸਦਾ, ਇੰਟਰੋਡਕਸ਼ਨ ਕਰਦੇ ਹਾਂ ਅਸੀਂ ਆਪਣੀ। ਇਹਦੇ ਨਾਲ ਮੇਰੀ ਜੁੰਡੀ ਦੀ ਯਾਰੀ ਹੈ, ਇਹਦੇ ਨਾਲ ਲਿਹਾਜ਼ ਹੈ ਮੇਰੀ ਪੂਰੀ, ਠੀਕ ਆ। ਮਤਲਬ ਇਹ ਗਾਹਾਂ ਇਹਦਾ ਭਾਈ ਹੋਗਾ, ਤੁਹਾਨੂੰ ਪਤੀ ਆ। ਮਤਲਬ ਜੇ ਇਹਦੀ ਸਾਲੀ ਹੋ ਤੁਸੀਂ ਤਾਂ ਮੇਰੀ ਵੀ ਸਾਲੀ ਹੋ ਤੁਸੀਂ, ਹਨਾ, ਮੇਰੀ ਵੀ ਸਾਲੀ ਹੋ।
ਹਾਂ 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 ਹਾਂ।
ਫਿਰ ਹੁਣ ਹੱਕ ਹੈਗਾ ਨਹੀਂ ਜੱਫੀ ਪਾਉਣ ਦਾ ਜਾਂ ਇੱਕ ਹੀ
ਓਏ ਤੂੰ ਪਰਾਂ ਮਰ,
ਨਾ
ਇੱਕ
ਤੂੰ ਹੁੰਨਾ ਕਿ ਨਹੀਂ ਪਰਾਂ?
ਪਹਿਲਾਂ ਨਹਾ ਕੇ ਆਓ ਜਾ ਕੇ, ਨਹਾ ਕੇ ਆਓ।
ਹੈ।
ਹਰਾ ਵੱਢਣ ਨੂੰ ਕਿਹਾ ਤੇ ਉਹ ਤਾਂ ਤੂੰ ਗਿਆ ਨਹੀਂ।
ਉਹ ਬਾਈ ਯਾਰ ਐ ਭੈਣ ਦੀ ਅਸੀਂ ਨੌਕਰਾਂ ਯਾਰ ਤੁਹਾਡੇ ਯਾਰ, ਉਹ ਹੀ ਬੋਲ ਤੂੰ ਬਹਿ ਜਾ ਬਾਈ ਯਾਰ, ਕਿਉਂ ਯਾਰ ਇੱਕ ਤਾਂ ਤੇਥੋਂ ਹੱਲਿਆ ਨਹੀਂ ਜਾਂਦਾ, ਐਡਾ ਦਾ ਟੈਂਕ ਕਰਕੇ ਇਹਨੂੰ ਥੱਲੇ ਬਹਿ ਜਾ ਯਾਰ।
ਫੇ ਹੋਰ ਉਹ ਜੁੰਡੀ ਦੇ ਜਾ ਰਹਾ, ਇਹ ਕਾਹਦੇ ਜੁੰਡੀ ਦੇ ਜਾ ਰਹਾ? ਓਏ ਇਸੇ ਨਾਲ ਚੱਲਦਾ ਪ੍ਰੋਗਰਾਮ ਸਾਰਾ ਹੀ।
ਓ ਯਾਰ ਥੱਲੇ ਬਹਿ ਜਾ ਬਾਈ, ਥੱਲੇ ਥੱਲੇ ਬਹਿ ਜਾ। ਹੋਰ ਦੱਸ ਫਿਰ ਕਿਵੇਂ ਆ ਹੈ, ਹੋਰ ਦੱਸੋ। ਓ ਯਾਰ ਮੈਂ ਯਾਰ ਚੁੰਡੀਆਂ ਪੜਦਾ ਯਾਰ, ਉਹ ਡਰੀ ਜਾਂਦੀ ਆ ਯਾਰ ਮੈਥੋਂ ਤੂੰ ਯਾਰ।
ਓਏ ਕੀ ਦੱਸ, ਉਹ ਤੂੰ ਬੈਠ ਇੱਧਰ ਬੈਠੇਂਗਾ ਕਿ ਫੇਰਾ ਖੁੰਡਾ ਤੇਰੇ ਮੈਂ
ਮੈਂ ਉਹ ਕਹਿਣਾ ਵੀ ਇੱਧਰ ਪਿੱਛੇ ਕਰਕੇ ਬਹਿ ਜਾਣਾ ਮੈਂ ਤੁਹਾਡੇ ਕਰੀ। ਹਾਂ
ਬੈਠਣਾ ਮੰਜੇ ਦੀ ਆ ਪਰ।
ਭਾਬੀ ਬਣ ਗਈ ਜਾ।
ਬੈਠਣਾ ਮੰਜੇ 'ਚ ਹੀ ਐ ਤੂੰ ਯਾਰ। ਭਾਬੀ ਲਿਆ ਦੇ ਚਾਹ ਘੁੱਟਾ ਫੂਕ ਦੇ।
ਉਹ ਵੀ ਤੂੰ ਕਿੱਥੇ ਆ ਮਲੰਗ ਨੂੰ ਨਾਰ ਲਾਣਾ ਹੁੰਦਾ
ਕੀ ਚਾਹ ਹੁਣ ਬਣਦੀ ਬਣੂਗੀ।
ਆਹੋ ਆ ਦੇਖ ਲੈ ਤੇਰੀ ਭੈਣ ਦੇ ਬਾਈ ਲੱਛਣ ਦੇਖ ਲੈ ਧਰਮ ਦੀ।
ਤੂੰ ਮਾੜੇ ਲੱਛਣ ਨੂੰ ਚਾਹ ਪਾਣੀ ਧਰਨ ਲੱਗ ਰਹੀ ਆ ਉਹ।
ਯਾਰ ਮੇਰੀ ਗੱਲ ਸੁਣੋ, ਜੇ ਗਲਤ ਕਹਿਣੋ ਨਾ ਮੈਨੂੰ, ਉਹ ਤੁਸੀਂ ਮੇਰੀ ਬੜਾ ਮਜ਼ਾਕ ਬਣਾ ਰੱਖਿਆ, ਮੈਂ ਤਾਂ ਭੈਣ ਕਹਿ ਦੇਣਾ ਯਾਰ, ਭੈਣ ਕਹਿ ਦੇਣਾ ਯਾਰ।
ਹੂੰ।
ਹਾਂ ਧਰਮ ਦੀ ਭੈਣ ਬਣਾ ਲੈਣਾ ਬਾਈ ਯਾਰ।
ਉਹ ਥੱਲੇ ਬਹਿ ਜਾ ਫਿਰ ਤੂੰ, ਉਹ ਤੂੰ ਥੱਲੇ ਬਹਿ ਜਾ,
ਉਹ ਯਾਰ ਤੁਸੀਂ ਮੇਰਾ ਜਲੂਸ ਕੱਢ ਕੇ ਘਰੇ ਆ ਕੇ ਬੇਇੱਜ਼ਤੀ ਕਰੀ ਜਾਂਦੇ ਨੇ ਤੇਰੇ ਸਾਹਮਣੇ।
ਉਹ ਤੁਸੀਂ ਥੱਲੇ ਬਹਿ ਜਾ। ਮੈਂ ਕਹਿੰਦਾ ਯਾਰ ਕੀ ਹੋ ਰਿਹਾ ਤੈਨੂੰ?
ਹਾਂ ਊਂ ਨਾਲੇ ਹੋਰ ਧਰਮ ਦੀ ਭੈਣ ਬਣਾਉਣਾ, ਰੱਖੜੀ ਬਣਵਾ ਦੇ ਲਿਆ ਕਰਦਿਆਂ ਕੁੱਟ ਬਣਵਾ ਰੱਖੜੀ।
ਓਏ ਉਹ ਨਾ ਲੈ
ਆ ਕੀ ਇਹ ਇਹੀ ਨੀਰੂ ਬਾਜਵਾ ਬਣੀ ਬੈਠੀ ਹੈ ਕਿ ਥੜੀ ਜੀ ਲਾ ਕੇ ਸੁਰਖੀ ਤੇਰਾ
ਚੋਦਾ। ਓਏ ਤੂੰ ਘਰੇ ਆਏ ਬੰਦੇ ਦੀ ਮਾੜੀ ਮੋਟੀ ਇੱਜ਼ਤ ਕਰਨੀ ਸਿੱਖ ਲੈ।
ਭਾਬੀ ਯਾਰ ਇਹ ਗੱਲਾਂ ਨੇ ਸੀ ਯਾਰ। ਭਾਬੀ ਤੂੰ ਵੀ ਯਾਰ ਬਸ ਤੂੰ ਸਮਝਾ ਲੈ ਥੋੜਾ ਮੋਟਾ ਯਾਰ।
ਕਾ ਤੋਂ ਕਾ ਭਰ ਕੇ ਚਾਹ ਤਾਂ ਕਿਉਂ ਬਣ ਜਾਣ ਦੇ, ਕੋਈ ਰੌਲਾ ਭਰ ਕੇ ਹੈਗਾ।
ਊਈਂ ਬਣ ਜਾਂਦੇ ਨਾਲੇ ਨਾ। ਮੇਰੀ ਗੱਲ ਸੁਣਨਾ, ਜੇ ਤੁਹਾਨੂੰ ਮੈਂ ਗਲਤ ਲੱਗਦਾ ਨਾ ਬਾਈ,
ਇਹੋ ਜਿਹੇ ਮਲੰਗ ਨੂੰ ਕਿਉਂ ਲੈਣਾ ਹੁੰਦਾ ਏ?
ਉਹ ਬਾਈ ਨਾਲ ਆ ਗਿਆ, ਮੈਂ ਕੀ ਕਰਾਂ?
ਮੇਰਾ ਸਾਰਾ ਪਿੰਡ ਗਵਾਹੀ ਭਰਦਾ, ਠੀਕ ਆ? ਮੇਰਾ ਸਾਰਾ ਪਿੰਡ, ਮੇਰਾ ਮੇਰਾ ਸਾਰਾ ਪਿੰਡ, ਮੇਰੀ ਗੱਲ ਸੁਣ, ਮੇਰਾ ਸਾਰਾ ਪਿੰਡ ਗਵਾਹੀ ਭਰਦਾ।
ਲੋੜ ਨਹੀਂ ਤੇਰੀਆਂ ਗਵਾਈਆਂ ਦੀ, ਉਹ ਗੇਟ ਖੁੱਲਾ ਪਿਆ ਨਾ, ਲੰਘ ਜਾ।
ਹੋਰ ਯਾਰ ਬੰਦੇ ਦਾ ਕਾਦਾ ਫੁੱਦੂ ਬਣਾ ਰੱਖਿਆ ਸੁਣ ਯਾਰ ਮੇਰੀ ਗੱਲ।
ਓਏ
ਭਾਬੀ ਮੇਰੀ ਗੱਲ ਸੁਣਦਾ, ਜੇ ਮੈਂ ਤੁਹਾਨੂੰ ਗਲਤ ਲੱਗਦਾ ਬਾਈ ਰੱਖੜੀ ਬਣਾ ਦਿਆ, ਗੁੱਟ ਵੱਢ ਦੋ ਮੇਰਾ ਯਾਰ ਕਹੇ। ਹਾਂ ਕੱਢ ਦੇਂਗੀ ਨਾਲੇ ਹੋਰ
ਤੇਰੀ ਮੈਂ ਬਾਂਹ ਜੀ ਨਾ ਇੱਥੋਂ ਕੱਢ ਦੂੰਗੀ ਮੋਢੇ ਲਵਾਂ। ਹਾਂ
ਜਲੂਸ ਕੱਢਣ ਵਾਸਤੇ ਘਰੇ ਲਿਆਂਦਾ, ਘਰੇ ਰਿਸ਼ਤੇਦਾਰ
ਯਾਰ ਬਾਈ ਯਾਰ ਇਹ ਕੋਈ
ਆਹ ਦੇਖ
ਨੂੰ ਪੁੱਛਿਆ ਵੀ।
ਗੱਲ ਬਣਾ ਯਾਰ ਯਾਰ।
ਚੰਦਰਾ ਅਮਲੀ ਜਾ, ਆਪ ਤਾਂ ਨਹੀਂ ਹੈਗਾ ਕਿਸੇ।
ਹਾਂ ਭੈਣ ਕਹਿ ਕੇ ਜੱਫੀ ਪਾ ਲੈਣੇ ਆਪਾਂ।
ਓਏ ਗੋਲੀਆਂ, ਓਏ ਤੂੰ ਉੱਧਰ ਬਹਿ ਜਾ, ਤੂੰ ਮੰਨਦੀ ਨਹੀਂ ਹੁੰਦਾ ਹੁਣ ਤੂੰ।
ਹੁਣ ਮਾਰੂ ਜੱਫੀਆਂ ਤੈਨੂੰ, ਮੈਨੂੰ ਬੂਟ ਲਾਉਣਾ ਪਊਗਾ, ਦੇਖ ਲੈ ਫਿਰ।
ਮੇਰੀ ਗੱਲ ਸੁਣ
ਲੰਘ ਜਾ
ਉਹ ਪੁੰਡੀ ਆ ਜਾ ਯਾਰ।
ਯਾਰ, ਗੱਲ ਬੜੀ ਕੋਈ ਬਾਈ ਯਾਰ, ਮੇਰੇ ਲੱਫੜ ਮਾਰ ਯਾਰ, ਜੇ ਐਡਾ ਬੁਰਾ ਲੱਗਦਾ ਲੱਫੜ ਮਾਰ ਮੇਰੇ ਯਾਰ।
ਓਏ ਕੁੜੀ ਚੋਦਾ, ਤੇਰੇ ਵਰਗੇ ਨੂੰ ਕੁੱਟਣਾ ਕਹੇ ਜੀ, ਕੰਧ ਕੁੱਟ ਲਈ ਕਹੇ
ਉਹ ਯਾਰ ਕੋ
ਜੜ
ਤੈਨੂੰ ਕੁੱਟ ਲਿਆ।
ਕੰਧ ਕੁੱਟ ਲਈ ਯਾਰ ਜੜਦੇ ਨਾਲੇ ਹੋਰ ਬਾਈ
ਇੱਥੋਂ ਪਰੇ ਮਾਰ ਕਮਲੀ
ਓਏ
ਯਾਰ।
ਜਾ ਨਹੀਂ ਮੈਂ ਲਾਉਂ ਇਹਦੇ ਚਪੇੜਾ।
ਲੈ ਜਾ ਓਏ ਇਹਨੂੰ ਪਰਾਂ ਕਿਤੇ, ਮੈਥੋਂ ਹੀ ਨਾ ਫਿਰ ਜਾਣ ਦੇ।
ਓਏ ਪੁੰਡੀ ਪੁੰਡੀ ਆ
ਚਪਕ ਜਾ ਵੇ,
ਮੈਂ ਉਹ ਭੈਣ ਦੀ
ਜਾ।
ਮੁੱਕ ਜਾ ਕਿ ਦਿਨ ਕਢਾ ਕੇ ਲਿਆਵਾਂ।
ਉਹ ਤੇਰਾ ਕਰਾ ਦੂੰ ਮੈਂ ਵਿਆਹ।
ਨਾ ਯਾਰ ਵਿਆਹ
ਓਏ ਓਏ
ਤੂੰ ਤਾਂ ਨਾ ਆ ਉਹੀ ਖੁੰਡਾ ਜਿਹਾ ਹੱਥ ਚ ਫੜ ਕੇ ਲਾ ਦੇ, ਕੀ ਕਹਿੰਦਾ
ਨਹੀਂ ਯਾਰ ਮੈਂ ਬਾਈ ਯਾਰ, ਮੈਂ ਤਾਂ ਭੈਣ ਕਹਿ ਦੇਣਾ ਯਾਰ।
ਉਹ ਮੈਂ ਸੋਚਦਾ
ਨੇ ਪਰੇ ਸਿਆਪਾ
ਨਾ ਮੈਂ ਮੈਂ ਤਾਂ ਮੈਂ ਤਾਂ ਭੈਣ ਕਹਿ ਦੇਣਾ ਬਾਈ ਯਾਰ।
ਸਾਰਾ ਦਿਨ ਆਪਣੇ ਵਾਲੇ ਦੇ ਨਾਲ ਮਰਦਾ ਇਹ। ਓਏ ਤੂੰ
ਸੁਣਿਆ ਪਲੇਗ ਦੇ ਜਾਣਾ, ਹਲਦੀ ਨਹੀਂ ਹੈਗਾ।
ਲੈ ਜਾ ਬਾਈ ਯਾਰ।
ਆ ਜਾਂਦੀ ਪੂਰੀ।
ਲੈ ਕੱਟਣ ਨੂੰ ਕਹਾ ਮੇਰਾ ਉਹ ਘਰੇ ਰਹਿੰਦਾ ਗਾ, ਗਵੰਡੀਆਂ ਦਾ ਗਾ ਉਹ।
ਓਏ ਓਏ ਪੀਤੂ ਨਾ ਮਰਦਾ, ਸਾਰਾ ਦਿਨ ਨਸ਼ਾ ਇਕੱਠਾ ਕਰਦੇ ਨੇ। ਓਏ ਕੰਜੇ ਦੇ ਸਾਰਾ ਦਿਨ ਗੋਲੀਆਂ ਖਾ ਕੇ ਪਤਾ ਨਹੀਂ ਕੀ ਆਊਟ ਪਟਾਂਗ ਬੋਲੀ ਜਾਂਦਾ।
ਹੋਰ ਹੁਣ
ਆਹ ਦੇਖ ਲੈ, ਮਿੰਟ ਜੀ ਤੈਨੂੰ ਭੈਣ ਬਣਾਉਣ ਨੂੰ ਤਿਆਰ ਤੀ, ਮਿੰਟ ਦੀ ਸਾਲੀ, ਮਿੰਟ ਜੀ ਘਰ ਵਾਲੀ ਗਏ ਨੂੰ ਤਿਆਰ ਹੋ ਜਾਂਦਾ ਇਹ।
ਗਲਤੀ ਤੇਰੀ ਹੈ, ਜਦੋਂ ਤੈਨੂੰ ਪਤਾ ਕਿ ਇਹ ਮਲੰਗ ਤੇਰੇ ਨਾਲ ਤੁਰੇ ਜਾਂਦੇ ਨੇ, ਤੂੰ ਉੱਥੇ ਹੀ ਖੜ ਜਾ ਨਾ ਦਸ ਮਿੰਟ।
ਉਹ ਮੈਂ ਮੈਂ ਬਥੇਰਾ ਪਰਾਂ ਲਾਹਿਆ ਇਹਨੂੰ, ਪੁੱਛ ਕੇ ਦੇਖ ਆਪਣੇ ਨਾਲ ਪੀਤੂ ਨੇ ਨਹੀਂ ਪੈਂਡਾ ਛੱਡਣ ਚ ਆਇਆ, ਉਹਨੂੰ ਮਾਂਗਰ ਮਾਂਗਰ ਘੜੀਸੀ ਫਿਰੀ ਗਿਆ।
ਹਾਂ, ਆ ਪੀਤੂ ਜੇ ਨੂੰ ਤਾਂ ਨਾ ਖੇਤ ਭੇਜ ਦਿਆ ਕਰ ਤੜਕੀ, ਉੱਥੇ ਡੰਗਰ ਵੜ ਜਾਂਦੇ ਨੇ ਤੇ ਸਾਰੀ ਕਣਕ ਖਾ ਰੱਖੀ ਹੈਗੀ।
ਹਰਾ ਵੀ ਨਹੀਂ ਵੱਢ ਕੇ ਆਇਆ ਅੱਜ। ਉਹ ਅੱਜ ਹਰਾ ਵੀ ਨਹੀਂ ਵੱਢ ਕੇ ਅੱਜ ਮੈਨੂੰ ਜਾਣਾ ਪਊ ਉੱਥੇ।
ਕੀ ਲੋੜ ਹੈ ਤੜਕੀ ਧਰ ਦੇਣਾ ਸੌ ਰੁਪਏ ਦੇ ਹੱਥ ਤੇ, ਜਾ ਵਗ ਜਾ ਖਾਇਆ ਗੋਲੀ।
ਉਹ ਕਿਹੜਾ ਰੋਗ ਲੱਗ ਰਿਹਾ ਹੁਣ ਪ੍ਰੀਤ ਕੁਰੇ ਨੂੰ ਕਿਵੇਂ ਹਟਾਈਏ ਹੈ?
ਆਈਏ ਇਹ ਤਾਂ ਆਪੇ ਹੀ ਹਟ ਜੂਗਾ ਜੇ ਨਾ ਪੈਸੇ ਮਿਲਣ।
ਤੁਸੀਂ ਬਾਅਦ ਚ ਬੋਲ ਲਿਓ, ਪਹਿਲਾਂ ਮੈਨੂੰ ਤਾਂ ਪੁੱਛ ਲਓ ਹਾਲ ਚਾਲ ਵੀ ਨਹੀਂ ਮੈਨੂੰ ਕਿਸੇ ਨੇ ਪੁੱਛਿਆ, ਮੈਂ ਇੰਨੀ ਦੂਰੋਂ ਆਈ ਆ।
ਉਹ ਚੱਲ ਕੋਈ ਨਾ, ਤੂੰ ਸੁਣਾ ਦੇ ਹੁਣ ਹਾਲ ਚਾਲ।
ਓਹੋ ਤੂੰ ਚੰਗੀ ਭਲੀ ਐ, ਠੀਕ ਠਾਕ ਐ, ਟਣਾ ਟਣਾ ਦੱਸ ਤੈਨੂੰ ਕੀ ਹੋਇਆ?
ਆ ਤੇਰੀ ਭੈਣ ਖੜੀ ਆ, ਕਰ ਲੈ ਗੱਲਾਂ।
ਚਾਹ ਧਰ ਕੇ ਬਹਿ ਜਾ, ਮੈਂ ਚਾਹ ਲਿਆਉਣੀ ਆ, ਬਿਸਕੁਟ ਖਾਵਾਂਗੇ ਨਾਲੇ ਭੁਜੀਆ ਖਾਵਾਂਗੇ ਚਾਹ ਨਾਲ।
ਇਹਨੇ
ਇੱਕ ਤਾਂ ਉਹ ਜਿਹੜਾ ਆਇਆ ਸੀ ਨਾ, ਹਾਏ ਹਾਏ ਇਹੀ ਜੀ ਸਮੈਲ, ਮੇਰਾ ਦਿਮਾਗ ਖਰਾਬ ਹੋਈ ਜਾਂਦਾਗਾ।
ਕੋਈ ਸ਼ਹਿਰਾਂ ਵਾਲਿਆਂ ਨੂੰ ਤਾਂ ਵੱਧ ਚੜਦਾ ਹੁੰਦਾ ਇਹ ਜਾ।
ਨਾ ਕੀ ਗੱਲ ਤੇ ਜ਼ਰੂਰੀ ਉਹਦੇ ਲਵੇ ਲਾ ਕੇ ਨੂੰ ਸੁੰਘਣਾ ਸੀਗਾ? ਇਹੋ ਜੀ ਸਮੈਲ ਪਰਾਂ ਹੋ ਜਾਂਦੀ ਉਹ ਤਾਂ।
ਆ ਉਹ ਤਾਂ ਮੇਰੇ ਲਵੇ ਲਵੇ ਲੱਗ ਲੈ, ਉਹ ਤਾਂ ਮੇਰੇ ਲਵੇ ਲਵੇ ਲੱਗੀ ਜਾਂਦਾ, ਜੀਜਾ ਜੀ ਵੀ ਕੁਛ ਨਹੀਂ ਬੋਲੇ ਹੈਗੇ ਉਹਨੂੰ।
ਨੀ ਜਾਣਦੀਆਂ ਜੀਜਾ ਜੀ ਵਾਲੀਏ, ਤੂੰ ਤਾਂ ਆਪ ਅਗਲੇ ਨੂੰ ਚੁੰਬੜ ਡੱਕ ਜਾਨੀ ਹੈਗੀ।
ਉਹ ਮੈਂ ਮੈਂ ਕਾਹਨੂੰ ਕਹਿਣਾ ਕਿਸੇ ਨੂੰ ਕੁਛ ਹੈ?
ਆਹੋ
ਉਹ ਤੈਨੂੰ ਸ਼ਹਿਰ ਵਾਲੇ ਆ ਲਾ ਲੈਣੇ ਮਾੜੇ ਜਿਹਾ ਉੱਤੇ ਸੈਂਟ ਸੁੰਟ ਜੇ, ਉਹ ਇਹ ਲਾਉਂਦੇ ਨਹੀਂ ਪਿੰਡਾਂ ਵਾਲਿਆਂ 'ਚ ਤਾਂ ਤੈਨੂੰ ਪਤਾ ਹੀ ਹੁੰਦਾ ਫਿਰ।
ਇਹ ਚੋਂ ਕਿਹੜੀ ਮਾਰੇ ਅਤਰ ਫਲੇਲਾਂ ਦੀ ਖੁਸ਼ਬੂ ਆਉਂਦੀ ਹੈ ਸੜੇ ਸੜੇ।
ਨਾ ਇਹ
ਇਹ ਤਾਂ ਆਪ ਪੰਦਰਾਂ ਦਿਨਾਂ ਬਾਅਦ ਇੱਕ ਦਿਨ ਨਹਾਉਂਦੀ ਹੈ, ਕਮਾਲ ਕਰਦੀ ਹੈਗੀ।
ਨਾ ਤਾਂ ਉਹ ਲਾਈ ਰੱਖੀ।
ਰੋਜ਼ ਨਹਾਉਣੀ ਆ ਮੈਂ, ਹੱਦ ਕਰੀ ਜਾਂਦੇ ਹੋ ਤੁਸੀਂ ਵੀ, ਘਰੇ ਆਈ ਦੀ ਬੇਇੱਜ਼ਤੀ ਕਰੀ ਜਾਂਦੇ ਹੋ, ਮੈਂ ਤਾਂ ਹੁਣ ਵਗ ਜਾਨੀ ਆ ਵਾਪਸ, ਉਹ
ਮੈਨੂੰ ਪਤੀ ਹੈ, ਮੇ
ਓਏ ਨਾ ਨਾ ਨਾ,
ਮੇਰਾ ਬੈਗ।
ਮੇਰੀ ਗੱਲ ਸੁਣ, ਕਿਤੇ ਨਹੀਂ ਜਾਂਦੀ ਇਹ, ਡਰਾਬੇ ਦਿੰਦੀ ਹੁੰਦੀ ਹੈ, ਮੈਨੂੰ ਸਭ ਪਤਾ ਹੈ। ਭੈਣ ਤਾਂ ਮੇਰੀ ਹੈ, ਤੂੰ ਉਦੋਂ ਵੀ ਤੈਨੂੰ ਕੁੱਟ ਕੁੱਟ ਕੇ ਨਵਾਉਂਦੇ ਹੁੰਦੇ ਤੇ ਨਾ ਲੈ। ਹਾਂ ਆਈ ਹੈ ਵੱਡੀ ਉਹ ਬੋਲਣ ਵਾਲੀ।
ਬਚਪਨ ਦੀਆਂ ਗੱਲਾਂ ਦੱਸਦੀ ਆ ਤੇਰੀਆਂ, ਦੇਖ ਲੈ ਫਿਰ ਸਾਰੇ ਦੁੱਖ ਜਾਣਦੀ ਆ ਤੇਰੇ।
ਜੀਜਾ ਜੀ ਤੁਹਾਨੂੰ ਪਤਾ ਤਾਂ ਹੈਗਾ, ਭੈਣ ਤਾਂ ਉਹੀ ਲੱਗੀ ਜਾਂਦੀ ਹੁੰਦੀ ਆ ਮੇਰੇ ਤੇ।
ਉਹ ਚੱਲ ਕੋਈ ਨਾ, ਹੁਣ ਤੂੰ ਠੰਡੇ ਮਤੇ ਨਾ ਬਹਿ ਜਾ। ਉਹ ਸਾਲੀ ਸਾਹਿਬਾਂ ਕਿਉਂ ਭੜਕੀ ਜਾਨੀ ਹੈ? ਹੈਂ, ਬਹਿ ਜਾ ਕੋਈ ਨਾ, ਤੇਰੇ ਵਾਸਤੇ ਮੈਂ ਬਿਸਕੁਟ ਲਿਆ, ਚਾਹ ਪਿਆਣਾ ਤੈਨੂੰ ਗਰਮ ਜੀ ਕਰਾ ਕੇ ਤੇਰੀ ਭੈਣ ਤੋਂ ਹੈ। ਬਹਿ ਜਾ ਟਕੇ।
ਕਿਹੜੀ ਪਿਆਊਗੀ ਇਹ ਕੌਫੀ? ਹੁਣ ਸਾਰ ਤਾਂ ਇਹਨੇ ਮੇਰੀ ਬੇਇੱਜ਼ਤੀ ਕਰਤੀ, ਬਸ ਮੈਂ ਨਹੀਂ ਰਹਿਣਾ ਹੁਣ ਉਰੇ।
ਓਏ ਇਹੋ ਜਿਹੀਆਂ ਬੇਇੱਜ਼ਤੀਆਂ ਨੂੰ ਆਪਾਂ ਕੀ ਜਾਣਦੇ ਆ, ਤੈਨੂੰ ਪਤਾ ਤਾਂ ਹੈਗਾ। ਤੂੰ ਵੀ ਉਹੀ ਮਾੜੀ ਜਿਹੀ ਗੱਲ ਤੋਂ ਟੈਨਸ਼ਨ ਲਈ ਬੈਠੀ ਆ, ਸਾਰਾ ਦਿਨ ਇਹ ਹੱਥਾਂ 'ਚ ਖੇਡੀ ਆ ਤੂੰ ਹੈ।
ਇਹ ਮੈਨੂੰ ਪਤਾ ਇਹ ਤਾਂ ਹੈਗਾ, ਬਾਕੀ ਹੁਣ ਦੇਖ ਲਓ ਜੇ ਚਾਹ ਬਣ ਗਈ।
ਚੱਲ ਕੋਈ ਨਾ, ਮੈਂ ਕਹਿਣਾ ਪ੍ਰੀਤ ਲਿਆ ਬਾਈ ਚਾਹ ਪਾਣੀ ਪਿਆ ਇਹਨੂੰ।
ਪਿਆ ਨਹੀਂ ਯਾਰ ਪ੍ਰੈਸ਼ਰ ਹੈ, ਪਿਆ ਨਹੀਂ ਪ੍ਰੈਸ਼ਰ।
ਹੋਰ ਹੋਰ
ਸੌ ਰੱਬ ਦੀ ਓਏ, ਮੇਰੇ ਤਾਂ ਗਲ ਭੈਣ ਦੇ ਯਾਰ ਦਾ ਬਹੁਤ ਦੁਖਣ ਲੱਗ ਗਿਆ।
ਹੂੰ
ਮੈਂ ਤਾਂ ਬਹੁਤ ਭੈਣ ਵੀ ਕਹਤਾ ਜੇ ਭੈਣ ਕਹਿ ਕੇ ਕਿਰਾਂ ਜੱਫੀ ਪੈ ਜਾਂਦੀ
ਉਹ ਬਾਲੀ ਅੜ ਪਿਆ ਇਹ ਅੜ ਮੇਰੇ ਵਾਲੀ ਭਾਬੀ ਨਹੀਂ ਅੜ ਪਹਿਲਾਂ।
ਹੈ। ਅੜਬ ਤਾਂ ਅੜਬ, ਬਸ ਫਿਰ ਉਹੀ ਗੱਲ, ਜਿਹੀ ਜੀ ਕੋਕੋ ਜਿਹੀ ਕੋਕੋ ਜੇ ਬੱਚੇ, ਪਰ ਬਸ ਇਹ ਐ ਵੀ ਭੈਣ ਭੈਣਾਂ ਨੇ ਹਨਾ।
ਕੁੱਕ ਦੇ ਬੱਚੇ। ਹਾਂ ਭੈਣਾ ਭੈਣਾ।
ਤੂੰ ਭੈਣ ਦਾ ਵੀਰ ਉਹਨੂੰ ਮਾਸੀਏ ਕਹੀ ਗਿਆ।
ਉਹ ਮੈਨੂੰ ਪਤਾ ਨੀ ਲੱਗਾ ਖਾਦੀ, ਮੈਂ ਤਾਂ ਦੋ ਗੋਲੀਆਂ ਖਾ ਗਿਆ।
ਉਹ ਮੈਂ ਤਾਂ ਉੱਪਰ ਆਇਆ, ਆਪਣਾ ਘੰਟਾ ਪੂਰਾ ਟੌਪ ਦਾ ਲੰਘ ਗਿਆ ਹਨਾ।
ਹਾਂ
ਜਿਉਂ ਜਦੋਂ ਜਦੋਂ ਜੇ ਐਂ ਜੇ ਲੱਗਿਆ ਕਰੇ ਉਹ ਮੋਢਾ ਨਾਲ ਉਹਦੇ, ਹਾਂ ਮੋਢਾ ਮੋਢੇ ਨੂੰ ਭਾਗ ਲੱਗ ਜਾ ਕਰਨਾ
ਮੈਂ ਮੈਂ ਤਾਂ- ਮੈਂ ਤਾਂ ਦੋ ਵਾਰੀ ਪੀਤੇ ਬੰਦ ਉਹਦੇ ਜਦ ਜਦ ਖੜੀ ਹੋ ਦੇਖੀ ਗਿਰੂ।
ਹੈ। ਸਹੀ ਗੱਲ ਹੈ, ਗਿਰੂਗੀ ਪੱਕੀ ਗੱਲ ਹੈ। ਆਹ ਦੇਖ ਬਾਬੇ, ਆ ਮੋਢੇ ਨੂੰ ਅੱਜ ਭਾਗ ਲੱਗ ਗਏ ਓਏ।
ਸਹੁੰ ਰੱਬ ਦੀ
ਕੁੜਤੇ ਨੂੰ ਤੂੰ ਹੀ ਨਾ ਦੋ ਦਿਨ।
ਮੈਂ ਨਹੀਂ ਧੋਂਦਾ, ਮੈਂ ਤਾਂ ਭੈਣ ਤੋਂ ਮੈਂ ਤਾਂ ਪੰਜ ਦਿਨ ਨਹੀਂ ਧੋਂਦਾ ਹੈਗਾ ਇਹਨੂੰ, ਪੱਕੀ ਗੱਲ ਹੈ, ਤੇਰੇ ਨਾਲ ਵਾਅਦਾ ਯਾਰ। ਠੀਕ, ਪਰ ਗੱਲ ਤਾਂ ਦੁਖਣ ਲੱਗ ਗਿਆ। ਮੈਂ ਤਾਂ ਐਂ ਸੋਚ ਲਈ, ਮੈਂ ਕਿਹਾ ਜੇ ਭੈਣ ਕਹਿ ਕੇ ਕੇਰਾਂ ਬਸ ਐਂ ਹੋ ਜੇ, ਇਦੋਂ ਬਾਅਦ ਤਾਂ ਬਸ ਫੈਨ ਹੋ ਜਾਂਦੀ ਆਪਣੀ, ਉਹ ਫੈਨ ਹੋ ਜਾਂਦੀ, ਬਸ ਉਹਨੂੰ ਐ ਹੋ ਜਾਂਦਾ ਵੀ ਤੂੰ ਹੀ ਐ।
ਹਾਂ ਹਾਂ ਹਾਂ, ਫੈਨ ਹੋ ਜਾਂਦਾ ਫਿਰ।
ਜਦੋਂ ਜੱਫੀ ਘੁੱਟ ਕੇ ਪੈ ਗਈ, ਬਸ ਰਗਾਂ ਮਿਲ ਗਈਆਂ, ਰੂਹਾਂ ਵਾਲਾ ਪਿਆਰ ਹੋ ਜਾਂਦਾ।
ਹਾਂ, ਐਂ ਤਾਂ ਫਿਰ ਕੁੰਡੀ। ਹਾਂ ਹਾਂ
ਗੱਲਾਂ ਦੀਆਂ ਗੱਲਾਂ ਓਏ। ਸੱਚ ਬੱਲੂ ਦਾ ਮੈਨੂੰ ਆਇਆ ਵੀ ਦੱਸ ਕੇ ਗਈਗਾ ਉਹ ਬੱਲੂ, ਕਹਿੰਦਾ ਆਪਾਂ ਕੱਢਾਂਗੇ ਕੱਲ ਨੂੰ ਦਾਰੂ, ਕੱਲ ਕਹਿੰਦਾ ਸੀਗਾ ਚੱਲੀਏ ਅੱਜ ਉਹਨਾਂ ਦੇ ਹੈ, ਚੱਲੀਏ।
ਹਾਂ, ਅੱਛਾ, ਹਾਂ, ਬਾਗ ਚੱਲਦੇ ਆ।
ਢੋਲੀ ਪੂਰੀ ਟੌਪ ਦੀ ਝਾੜੂਗਾ ਅੱਜ ਰਾਤ ਦਾ ਜੰਗਾੜ ਹੋ ਜੂ
ਟੋਲੀ ਹੈਗੀ ਹੈ ਕਿ ਪੁੱਛਾਂ?
ਨਾ। ਓਏ ਸਾਰਾ ਕੁਝ ਹੈ, ਬੱਠਲ ਬੁੱਠਲ ਸਾਰਾ ਕੁਝ ਨੇ, ਗੁੜ ਵੀ ਪੂਰਾ ਘੈਂਟ ਲਿਆਂਦਾ ਹੋਇਆ ਪੇੜੀ ਵਾਲਾ।
ਅੱਛਾ, ਸਾਰਾ ਓਕੇ। ਹਾਂ, ਅੱਛਾ,
ਹਾਂ, ਨਾਲੇ ਗੁੜ ਖਾਵਾਂਗੇ, ਨਾਲੇ ਦਾਰੂ ਕੱਢਾਂਗੇ, ਨਾਲੇ ਹੱਥ ਨੇ ਪੀਵਾਂਗੇ।
ਨਾਲੇ ਬੋਤਲ ਮੈਂ ਲਿਆਉਂ ਮੈਂ।
ਹਾਂ, ਬਾਹਲਾ ਘੈਂਟ ਕੰਮ। ਪਰ ਰੌਲਾ ਨਾ ਪਾ ਦੀ, ਰੌਲਾ ਨਾ ਪਾ ਦੀ, ਕਿਤੇ ਬੇਇੱਜ਼ਤੀ ਕਰਾ ਦੇ।
ਨਾ ਰੌਲਾ ਨਹੀਂ, ਨਾ ਨਾ ਨਾ।
ਉਹਨੇ ਮੈਨੂੰ ਕਿਹਾ ਸੀਗਾ ਨਾ ਤੂੰ ਕੱਲਾ ਆ ਜੀ, ਮੈਂ ਤੇਰੇ ਨਾਲ ਜੁੰਡੀ ਦੀ ਯਾਰ ਲਿਹਾਜ਼ ਆ ਮੇਰੀ, ਤਾਂ ਕਰਕੇ ਮੈਂ ਲੈ ਗਿਆ ਤੈਨੂੰ।
ਉਹ ਆ, ਮੈਂ ਤੇਰੀ ਬੇਇੱਜ਼ਤੀ ਥੋੜੀ ਕਰਾਉਣਾ ਯਾਰ।
ਤੇਰੇ ਨਾਲ ਯਾਰੀ ਐ, ਤੇਰੇ ਨਾਲ ਯਾਰੀ ਐ, ਕੋਈ ਛੋਲਿਆਂ ਦਾ ਵੱਢ ਨਹੀਂ, ਤਾਂ ਕਰਕੇ ਲੈ ਗਿਆ ਮੈਂ ਤੈਨੂੰ।
ਫਿਰ ਫਿਰ ਮੈਂ ਤੈਨੂੰ ਘਰੇ ਲੈ ਕੇ ਨਹੀਂ ਗਿਆ, ਮੈਂ ਘਰੇ ਲੈ ਕੇ ਨਹੀਂ ਗਿਆ ਤੈਨੂੰ।
ਹੈਂ, ਘਰੇ ਲੈ ਕੇ ਗਿਆ, ਮੰਨੀ ਗੱਲ, ਪਰ ਗੱਲ ਇਹ ਆ ਵੀ ਕਿਸੇ ਨੂੰ ਰੌਲਾ ਨਾ ਪਾ ਦੀ ਵੀ ਅਸੀਂ ਦਾਰੂ ਕੱਢਦੇ ਆ।
ਹਾਂ, ਨਾ,
ਇਹਦਾ ਦਾਰੂ ਤਾਂ ਯਾਰ ਬਣੀ ਆਈ ਹੈ, ਦੇਸੀ ਖੁਰਾਕ ਹੈ। ਜੇ ਹੁਣ ਤੇਰੇ ਨਾਲ ਲਿਹਾਜ਼ ਯਾਰਾਂ ਚ ਪੈ ਕੇ ਦੋ ਚਾਰ ਪੈਗ ਲਾਈ ਦੇ ਆ, ਫਿਰ ਲਲਕਾਰੇ ਮਾਰਾਂਗੇ ਆਪਾਂ, ਫੇਰ ਇਹ ਪਤਾ ਲੱਗੂ ਵੀ ਲਿਹਾਜ਼ ਆ ਓਏ, ਯਾਰੀ ਆ ਬੰਦੇ ਦੀ।
ਹਾਂ ਹਾਂ, ਇਹ ਤਾਂ ਸਾਰੇ ਪਿੰਡ ਚ ਸਾਰਾ ਪਿੰਡ ਕੱਢਦੇ, ਦੋ ਚਾਰ ਘਰਾਂ ਚ
ਦੋ ਚਾਰ ਘਰਾਂ ਨੂੰ ਛੱਡ ਕੇ ਸਾਰਾ ਪਿੰਡ ਕੱਢਦਾ ਐ, ਸਾਰਾ ਪਿੰਡੇ ਕੱਢਦਾ।
ਸਾਰਾ ਪਿੰਡ ਬਈ, ਸਾਰਾ ਪਿੰਡ।
ਚੱਲ ਚੱਲੀਏ ਕੇਰਾਂ।
ਹਾਂ, ਸਾਰਾ ਪਿੰਡ, ਸਾਰਾ ਪਿੰਡ।
ਪ੍ਰੀਤ, ਲੈ ਤੂੰ ਤਾਂ ਇਹਨੂੰ ਚਾਹ ਪਾਣੀ ਕਰਕੇ ਪਿਆ ਹੈਂ।
ਹਾਂਜੀ,
ਉਹ ਭੈਣ ਦਾ ਫੋਨ ਆਇਆ, ਭੈਣ ਬਿਮਾਰ ਹੋ ਰਹੀ ਹੈ, ਉਹ ਢਿੱਲੀ ਜੀ ਦੱਸਦੇ ਨੇ, ਮੈਂ ਮਾਰ ਕੇ ਨਾ ਗੇੜਾ ਉਹਦੇ ਲਈ ਜਾ ਕੇ।
ਕੀ ਹੋ ਗਿਆ? ਮੈਂ ਕਹਿੰਦੀ ਤੀ, ਮੈਂ ਕਿਹਾ ਚੱਲ ਨੀਤੂ ਆਈ ਹੋਈ ਐ, ਮੈਂ ਵੀ ਵਗ ਚੱਲਦੀ ਆ ਨਾਲ।
ਹਾਂ, ਉਹ ਕੋਈ ਨਾ, ਇੱਕ ਦੋ ਦਿਨ ਮੈਨੂੰ ਉੱਥੇ ਲੱਗਣਗੇ, ਮੈਨੂੰ ਤਾਂ ਘਰੇ ਫਿਰ ਔਖਾ ਹੋ। ਤੂੰ ਕੋਈ ਨਾ, ਤੂੰ ਘਰੇ ਕੰਮ ਧੰਦਾ ਕਿਹੜਾ ਉਹਦਾ ਉਹ ਸਾਂਭ ਲੇਗੀ, ਤੇ ਉਹਨੂੰ ਕਹਿ ਦੀ ਪੀਤੂ ਨੂੰ ਮਾੜਾ ਮੋਟਾ ਹਰਾ ਹੁਰਾ ਡੰਗਰਾਂ ਕਿ ਨਹੀਂ ਦੇਖ ਲੂ ਕੋਈ ਨਾ।
ਚੱਲ ਕੋਈ ਨਾ, ਉਹ ਤਾਂ ਕਿਹੜਾ ਦੇਖੂਗਾ ਜੀ ਆਪ ਨੂੰ ਫਿਰਨਾ ਪਊਗਾ ਹੁਣ ਤਾਂ ਡੰਗਰਾਂ ਕਨੀ। ਚਲ ਐਂ ਕਰੋ, ਬਹਿ ਜਾਓ ਪੰਜ ਸੱਤ ਮਿੰਟ, ਚਾਹ ਬਣ ਜੂਗੀ।
ਹਾਂ ਚੱਲ ਕੋਈ ਨਾ, ਤੂੰ ਚਾਹ ਬਣਾ ਲੈ, ਫਿਰ ਚਾਹ ਪੀ ਕੇ ਜਾਨਾ ਮੈਂ।
ਹਾਂ, ਚੱਲ ਧਿਆਨ ਨਾਲ ਜਾਇਓ ਚੰਗਾ।
ਕੋਈ ਨਾ ਕੋਈ ਨਾ, ਠੀਕ ਹੈ।
ਹੋਰ ਆਹ ਦੇਖ ਲੈ, ਫਿਰ ਕਹਿ ਦਿੰਦੇ ਨੇ ਤੂੰ ਤਾਂ ਤੜਕੇ ਉੱਠਣ ਸਾਰ ਪਤਾ ਨਹੀਂ ਕੀ ਖਾਨੀ ਐ, ਬੋਲਣ ਲੱਗ ਜਾਂਦੀ ਐ। ਦੇਖੀ, ਉਹ ਦੇਖ ਲੈ, ਉੱਥੇ ਹੱਥ ਧੋਤੇ ਨੇ, ਉਹ ਪੈ ਪੂਰਾ ਛਿੜਤਾ, ਸਾਰਾ ਪਾਣੀ ਆ ਗਿਆ। ਸਿਆਲ ਦਾ ਮਹੀਨਾ, ਸੂਰਜ ਦਾ ਊਈ ਨਹੀਂ ਨਿਕਲਦਾ ਹੈਗਾ। ਆ ਵੀ ਪਤਾ ਨਹੀਂ ਪਤੰਦਰ ਕਿੱਥੇ ਲੁਕ ਗਿਆ ਜਾ ਕੇ। ਵੇ ਘੰਟਾ ਦੋ ਘੰਟੇ ਦਿਨੇ ਨਿਕਲ ਜਿਆ ਕਰ, ਹੱਡ ਸੇਕੇ ਜਾਣਗੇ, ਕੱਪੜਾ ਲੀੜਾ ਸੁੱਕ ਜਾਂਦਾ। ਇਹ ਵੀ ਡਰ ਗਿਆ ਬਸ ਇਸ ਪਿੰਡ ਦੇ ਲੋਕਾਂ ਤੋਂ ਤਾਂ ਸਾਰੀ ਡਰਦੇ ਨੇ, ਪਤਾ ਨਹੀਂ ਕਹੇ ਜਿਹੇ ਨੇ ਨਪੁੱਤੇ।
ਇਹ ਸਾਰੇ ਪਿੰਡ ਦੇ ਇਹੋ ਜਿਹੇ ਨੇਗੇ?
ਨਹੀਂ, ਇਹੋ ਜਿਹੇ ਸਾਰੇ ਤਾਂ ਕਾਨੂੰਨ ਨੇ। ਹੁਣ ਤੇਰਾ ਜੀਜਾ ਦੇਖ, ਉਹਦਾ ਕਿੰਨਾ ਸੁਭਾਅ ਦਾ ਫਰਕ ਹੈ, ਹੈਨਾ?
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਹੁਣ ਇਹ ਆਮਲੀ ਠਾਮਲੀ ਛੜੇ ਮਲੰਗ, ਇਹਨਾਂ ਦੀ ਕਿਹੜਾ ਗਾਹਾਂ ਘਰੇ ਕੇ ਚੂੜੀ ਵਾਲੀਆਂ ਡੀਕਦੀਆਂ ਨੇ ਜਾਂ ਇਹਨਾਂ ਦੇ ਜਵਾਕ ਰੋਂਦੇ ਨੇ।
ਨਹੀਂ,
ਇਹਨਾਂ ਤਾਂ ਸ਼ਰਮ ਜਮੀ ਲਾਤੀ।
ਉਹ ਜਿਹੜਾ ਤੁਹਾਡਾ ਗੁਆਂਢੀ ਆ, ਸੜਿਆ ਜਾਂ ਮੁਸਕੀ ਆ ਜਾਂ, ਉਹਨੂੰ ਬੜਾ ਮੂੰਹ ਲਾਉਨੇ ਹੋ ਤੁਸੀਂ, ਉਹਨੂੰ ਕਿਉਂ ਫਾੜਦੇ ਹੋ ਘਰੇ?
ਹੂੰ, ਲੈ ਮੂੰਹ ਲਾਉਣ ਨੂੰ ਚਿੱਠੀ ਪਾਉਂਦਾ ਉਹਨੂੰ ਕੋਈ ਵੀ ਆ ਜਾ ਭਾਈ ਸਾਡੇ ਘਰੇ ਆ ਜਾ।
ਆਹ ਮੇਰੇ ਵਾਲਾ ਦਿਓਰ ਨਹੀਂ ਹੈਗਾ ਆਹੀ ਅਮਲੀ ਜਾ, ਇਹਦਾ ਲਿਆਜੀ ਆਓ।
ਹਾਂ। ਹਾਂ।
ਹੁਣ ਇਕੱਠੇ ਖਾਂਦੇ ਪੀਂਦੇ ਨੇ, ਭੁੱਕੀ ਭੱਕੀ ਲੈਣ ਜਾਣਾ ਹੁੰਦਾ ਇਕੱਠੇ ਵਗ ਜਾਂਦੇ ਨੇ, ਸੀਗੇ ਵਾਲਾ ਕੰਮ ਹੋ ਜਾਂਦਾ। ਜਿਵੇਂ ਦੋ ਤੀਵੀਆਂ ਨੀ ਕਹਿ ਦਿੰਦੀਆਂ ਨੀ ਭੈਣੇ ਜੇ ਤੂੰ ਬਾਜ਼ਾਰ ਚੱਲੇਂਗੀ ਮੈਂ ਚੁੰਨੀ ਰੰਗਾ ਕੇ ਲਿਆਉਣੀ ਹੈ ਜਾਂ ਮੈਂ ਬੂਟ ਪਵਾ ਕੇ ਲਿਆਉਣੇ ਨੇ, ਚੱਲ ਤੂੰ ਮੇਰੇ ਨਾਲ ਆ ਜਾ।
ਹਾਂ। ਹਾਂ।
ਉਹ ਕੰਮ ਇਹਨਾਂ ਦਾ, ਉਹ ਵੀ ਰੁੱਝ ਜਾਣਾ, ਕੁਛ ਛੱਡਦਾ ਹੈਗਾ ਇਹ ਨਹੀਂ ਕੁਛ ਛੱਡਦਾ, ਦੋਨੇ ਨਸ਼ੇੜੀ ਨੇ ਸਿਰੇ ਦੇ। ਹਾਂ ਨਾ ਨਾ ਲੈ ਜੀਜਾ ਤਾਂ ਉਹੀ ਨਹੀਂ ਮੂੰਹ ਤੇ ਧਰਦਾ ਇਹ ਜਿਹੀ ਚੀਜ਼ਾਂ, ਪਰ ਪੇਗ ਸ਼ੇਕ ਤਾਂ ਕਦੇ ਕਦਾਈ ਲਾ ਲੈਂਦਾ ਹੈ।
ਜੀਜਾ ਵੀ ਖਾਂਦਾ ਪੀਂਦਾ ਕੁਛ? ਚੱਲ ਉਹ ਤਾਂ ਚੱਲ ਜਾਂਦਾ।
ਹੈਂ ਹਾਂ, ਉਹ ਵੀ ਉਹ ਵੀ ਘਰ ਦੀ ਕੱਢੀ, ਲੜਦੀ ਤਾਂ ਮੈਂ ਬਥੇਰਾ, ਪੀਣ ਤਾਂ ਮੈਂ ਦਿੰਦੀ ਨਹੀਂ, ਗਾਲਾਂ ਦਿੰਨੀ ਆਂਗੀ ਵੀ ਐ ਤਾਂ ਹੁਣ ਜੇ ਮੈਂ ਜਮੀ ਉਹ ਰੱਸਾ ਕੱਢਤਾ ਉਦੋਂ ਵੀ ਚੱਲ ਪੀਂਦਾ ਜਿੰਨੀ ਮਰਜ਼ੀ ਪੀ ਜਾਣ ਦੇ, ਫਿਰ ਜ਼ਿਆਦੇ ਪੀਣ ਲੱਗ ਜੋ।
ਹਾਂ ਹਾਂ। ਹਾਂ।
ਐ ਵੀ ਘਰ ਦੀ ਕੱਢੀ ਤਾਂ ਕਦੇ ਪੇਗ ਸ਼ੇਕ ਲਾ ਲੈਂਦਾ। ਜਿਹੜਾ ਸਾਡਾ ਡਾਕਟਰ ਹੈ ਫੈਮਿਲੀ ਡਾਕਟਰ ਜਿਹਤੋਂ ਦਵਾਈ ਲਿਆਉਂਦੇ ਆ, ਮੈਂ ਤੈਨੂੰ ਕਹਿ ਰੱਖਿਆ ਮਾਂ ਤੂੰ ਐਂ ਕਹਿ ਦਿਆ ਕਰ ਵੀ ਭਾਈ ਦਾਰੂ ਨਹੀਂ ਤੇ ਪੀਣੀ, ਤੇਰਾ ਲੀਵਰ ਖਤਮ ਹੋ ਜਾਊਗਾ।
ਹਾਂ। ਹਾਂ, ਸਹੀ ਗੱਲ ਹੈ, ਤਾਂ ਹੀ ਮਾੜੀ ਮੋਟੀ ਘੱਟ ਕਰੂਗਾ।
ਹਾਂ ਹੋਰ ਹਾਂ
ਫਿਰ ਜੀਜਾ ਇਹਨੂੰ ਨੀ ਰੋਕਦਾ ਹੈਗਾ? ਆ ਸੜੇ ਨੂੰ ਇੱਕੋ ਸੜਿਆ ਜਾ ਉਹ ਫਿਰੀ ਜਾਂਦੇ ਨੇ ਦੋਨੇ ਇਕੱਠੇ ਹੋਏ, ਇਹਨਾਂ ਨੂੰ ਰੋਕ ਲਿਆ ਕਰੇ।
ਨੀ ਜੀਜਾ ਕਿੱਥੇ ਰੋਕੂ ਆ, ਜਦੋਂ ਮੇਰੀ ਆਈ ਸੱਸ ਜਿਉਂਦੀ ਹੁੰਦੀ ਸੀ, ਠੀਕ ਹੈ, ਮੇਰਾ ਸਹੁਰੇ ਨੂੰ ਤਾਂ ਮਰੇ ਨੂੰ ਤਾਂ ਦੇਖ ਕਈ ਸਾਲ ਹੋ ਗਏ, ਮੇਰੀ ਸੱਸ ਦੇ ਵੀ ਪੁੱਠੀ ਕੰਮ ਤੇ ਗਏ ਹੈ।
ਹਾਂ।
ਉਹਨੇ ਆਹ ਵੱਡਾ ਤਾਂ ਚੱਲ ਪੜਿਆ ਲਿਖਿਆ ਸੀਗਾ, ਇਹਦਾ ਹੈਗਾ ਤੀ ਦਿਮਾਗ ਮਾੜਾ ਮੋਟਾ ਕੰਮ ਕਰਦਾ ਸੀਗਾ, ਇਹ ਤਾਂ ਨਸ਼ਿਆਂ 'ਚ ਬੜਿਆ ਨਹੀਂ।
ਹਾਂ।
ਆ ਛੋਟੜੇ ਨੂੰ ਤਾਂ ਉਹੀ ਗੱਲ ਵੀ ਮੈਨੂੰ ਨਾ ਕਿਸੇ ਕੰਮ ਤੋਂ ਰੋਕੇ ਹੈ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਆ ਦੇਖ ਐਨੀ ਸੇਵਾ ਕਰਦੇ ਨੇ ਭਾਬੀ ਦੀ ਤਾਂ।
ਇਹ ਵੀ ਗੱਲ ਸੁਣੇਗੇ? ਇਹ ਵੀ ਗੱਲ
ਕੀ ਹੋ ਗਿਆ ਪੂਰੀ ਦੱਸ ਦੇ।
ਹਾਂ।
ਸੌ ਕੁ ਰੁਪਈਆ ਦੇ ਦੇ।
ਕਿਉਂ?
ਉਹ ਲਿਆਉਂਗਾ ਜੀਬ ਵਾਲੀ ਗੋਲੀ ਬਾਈ ਤਾਂ ਹੈ ਨਹੀਂ, ਉਹ ਤਾਂ ਬੱਗਿਆ ਕਰਨੈਲ ਕਰਨੀ।
ਕੋਈ ਨਾ ਫਿਰ ਅੱਜ ਨਾ ਖਾ, ਤੂੰ ਐ ਦੇਖ ਵੀ ਤੈਨੂੰ ਬਿਨਾਂ ਗੋਲੀ ਖਾਦੇ ਕੋਈ ਫਰਕ ਪੈਂਦਾ ਸਰੀਰ ਨੂੰ? ਕੀ ਪਤਾ ਤੇਰਾ ਨਸ਼ੇ ਛੁੱਟ ਜੇ।
ਨਾ ਨਾ, ਮੈਂ ਤਾਂ ਔਖਾ ਹੋ ਜਾਵਾਂ ਭਾਬੀ, ਐ ਨਾ ਕਰ ਤੂੰ, ਦੇਖੀ ਅਹ ਮੈਂ ਤਾਂ ਮਰ ਜਾਊਂ।
ਆਏ ਬੌਲੇ ਜੇ ਆਏ ਲੋਕ ਮਰਨ ਲੱਗੇ, ਹੁਣ ਤਾਂ ਸਾਰੇ ਅਮਲੀ ਮਰੇ ਹੁੰਦੇ ਨਾ।
ਸਮਰੀ ਜਾਂਦੀ ਸੀ, ਸਮਰੀ ਜਾਂਦੀ ਸੀ, ਮੈਂ ਸਮਰ ਦਿੰਦਾ।
ਮੇਰੀ ਭੈਣ ਆਈ ਹੋਈ ਹੈ, ਇਹਦੇ ਮੂਹਰੇ ਇੱਜ਼ਤ ਬਣਾ ਲੈ ਕੋਈ ਮਾੜੀ ਮੋਟੀ ਜੇ ਬਣਦੀ ਏ। ਹਾਂ ਕੀ ਪਤਾ ਤੈਨੂੰ ਪਤੀ ਹੈ ਕੋਈ ਹੋ ਜੇ। ਹੈ ਹੈ
ਨਾ ਨਾ, ਉਹ ਤਾਂ ਖਿਆਲ ਹੀ ਨਹੀਂ, ਉਹ ਤਾਂ ਦਿਮਾਗ 'ਚ ਬਾਹਰ ਹੈ।
ਉਹ ਤਾਂ ਫਿਰ ਤੈਨੂੰ ਤਾਂ ਜੀਭ ਤੇ ਧਰਨ ਵਾਲੀਆਂ ਦੀ ਜ਼ਿਆਦੇ ਹਨਾ ਖਿਆਲ ਆਉਂਦਾ ਹੈਗਾ।
ਹਮ, ਉਹ ਤਾਂ ਉਹ ਨਹੀਂ ਪਤਾ ਹੈਗਾ।
ਹਾਂ ਹੋਰ ਹਾਂ
ਬਸ ਤੂੰ ਆ ਕਰ ਦੇ, ਸੌ ਰੁਪਇਆ ਦੇ ਦੇ ਬਸ, ਜਿਵੇਂ ਹੱਥ ਬੰਨ ਕੇ ਬੇਨਤੀ ਹੈ।
ਦੇਖ ਭਾਈ ਮੇਰੀ ਸੁਣ ਲੈ ਗੱਲ, ਮੇਰੇ ਲਵੇ ਤਾਂ ਦੇਖ ਪੈਸੇ ਹੈ ਨਹੀਂ ਗੇ, ਉਹਦੇ ਤੂੰ ਪੱਤਾ ਜਾਂ ਗੋਲੀਆਂ ਵਾਲਾ ਲਈ ਫਿਰਦਾ ਤੇ ਅੰਦਰ, ਉੱਥੇ ਦੇਖ ਲੈ ਜੇ ਕਿਤੇ ਕੋਈ ਗੋਲੀ ਗੱਪਾ ਹੁੰਦਾ ਚੱਕ ਕੇ ਖਾ ਲੈ, ਨਹੀਂ ਆਪਣੇ ਤਾਂ ਭਾਈ ਹੱਥ ਤਾਂ
ਹਾਂ, ਉਹ ਕਿਵੇਂ ਪੁੰਡੀ?
ਹੈ ਵੇ।
ਮਾਗਰ ਬਾਦਸ਼ਾਹ ਮੈਂ ਭੱਜਦੀ ਆ ਹੈ ਮਾਗਰ ਬਾਦਸ਼ਾਹ
ਨਾ ਤੂੰ ਕਿੱਥੋਂ ਉਤਰਿਆ ਵੇ?
ਇੱਧਰ ਦੀ ਆ ਗਿਆ ਭਾਬੀ।
ਬੇ ਤੇ ਕਿਉਂ ਪੈਰ ਧਰਦਾ ਮੋੜੇ ਕਰਮ ਵਾਲਿਆ?
ਠੀਕ ਹੈ, ਸਤਿ ਸ੍ਰੀ ਅਕਾਲ ਜੀ, ਮੱਥਾ ਟੇਕ।
ਸਤਿ ਸ੍ਰੀ ਅਕਾਲ ਪਰੀ ਰਹਿ ਨਾ, ਬਸ ਟੇਕਿਆ ਹੋਇਆ ਮੱਥਾ।
ਸਤਿ ਸ੍ਰੀ ਅਕਾਲ ਜੀ।
ਅਮ, ਸਤਿ ਸ੍ਰੀ ਅਕਾਲ। ਮੈਂ ਵੀ ਕਹਾਂ ਭੈਣੇ ਵੀ ਉਹ ਹਵਾ ਜੀ ਕਿੱਥੋਂ ਆ ਗਈ ਉਹੀ ਖੋਬੇ ਵਾਲੀ।
ਤੂੰ ਖੜੀ ਹੋ, ਹਾਂ ਖੜੀ ਹੋ। ਨਾ ਤੂੰ ਗੇਟ ਨਹੀਂ ਖੜਕਾ ਸਕਦਾ ਸੀ ਜਦੋਂ ਘਰੇ ਆਇਆ ਸੀਗਾ? ਜਦੋਂ ਕਿਸੇ, ਮੇਰੀ ਗੱਲ ਸੁਣ, ਉਰੇ ਉਰੇ ਆ ਜਾ, ਉਰੇ ਆ ਜਾ।
ਬਾਈ ਜਾ ਭਾਬੀ,
ਜਦੋਂ ਕਿਸੇ ਬਗਾਨਿਆਂ ਦੇ ਘਰੇ ਜਾਈਦਾ ਹੁੰਦਾ ਪਹਿਲਾਂ ਗੇਟ ਖੜਕਾਈਦਾ ਹੁੰਦਾ, ਫੇਰ ਅੰਦਰ ਜਾਈਦਾ ਹੁੰਦਾ।
ਉਰੇ ਆ ਓਏ। ਬਗਾਨੇ ਦਾ ਪਤਾ ਹੋਈ, ਆਪਣਾ ਤਾਂ ਘਰ ਵਰਗਾ ਕੰਮ ਹੈ।
ਹਾਂ
ਹੋਰ
ਹੈ ਭਾਈ ਦੀ ਸਾਲੀ ਮੇਰੀ ਸਾਲੀ ਹੈ।
ਹਾਂ,
ਹੋਰ ਤੇਰੇ ਨਾਲ ਤਾਂ ਪੱਗ ਬੱਟੀ ਹੋਈ ਹੈ ਨਾ, ਹਨਾ?
ਪੱਗ ਬ- ਪਤਾ ਕੀ ਚੱਕਰ ਆ, ਮੇਰੀ ਮੰਮੀ ਦੱਸਦੀ ਹੁੰਦੀ ਸੀ ਆ ਜਿਹੜੀ ਬੇਬੇ ਅੰਬੋ ਹੈ, ਇਹਦੀ ਬੇਬੇ
ਹਾਂ
ਹਾਂ।
ਮੇਰੀ ਸੱਸ।
ਸੱਸ, ਤੇਰੀ ਸੱਸ ਵਾਲਾ ਪਤਾ ਨਹੀਂ ਲੱਗਦਾ ਇੱਕ ਤਾਂ ਤੈਨੂੰ ਵੀ ਪਤਾ ਆਪਣੇ ਕੰਮ ਕਾਰਾਂ ਦਾ, ਉਹ ਅੰਡਰਗਰਾਉਂਡ ਗੱਲਾਂ
ਆਹੋ, ਹਾਂ।
ਹੂੰ
ਜਾਣ ਦੀਆਂ ਅੰਡਰਗਰਾਉਂਡ ਵਾਲੇ, ਇਹਦੀ ਮਾਂ ਦੀਆਂ ਉੱਚੇ ਲੈਵਲ ਦੀਆਂ ਗੱਲਾਂ ਦੀਆਂ।
ਉੱਚੇ ਲੈਵਲ ਤੇ।
ਆਹੋ।
ਤੇ ਸੁਣ ਲੈ, ਮੇਰੀ ਦਾਦੀ ਤੇ ਹਨਾ ਇਹਦੀ ਮੰਮੀ ਨੇ ਪੱਗ, ਉਹ ਪੱਗ ਨਹੀਂ ਚੁੰਨੀ ਚੁੰਨੀ ਵਟਾਈ ਹੋਈ ਸੀਗੀ।
ਹੂੰ ਚੁੰਨੀ। ਚੱਲ ਉਹਨਾਂ ਨੇ ਵਟਾਈ ਤੀ ਚੁੰਨੀ
ਫਿਰ ਘਰ ਬਣਿਆ ਹੋਇਆ, ਘਰ ਬਣਿਆ ਹੋਇਆ ਸੱਤ ਪੀੜ੍ਹੀਆਂ ਤੱਕ ਚੱਲੂਗੀ ਉਹ ਚੁੰਨੀ। ਸੱਤ ਰੰਗੀ ਸੀ ਉਹ,
ਨਾ ਸੋਡੇ।
ਹੂੰ
ਚੱਲ ਮੰਨ ਕੇ ਚੱਲ ਸੱਤ ਰੰਗੀ ਤੀ ਚਾਹੇ ਚੌਦਾਂ ਰੰਗੀ ਤੀ, ਉਹ ਤਾਂ ਚੱਲ ਜੂ।
ਸੱਤ ਰੰਗੀ ਸੀ। ਹਾਂ,
ਤੁਹਾਡੇ ਪਰਿਵਾਰ 'ਚ ਹੋਰ ਕੋਈ ਮੈਂਬਰ ਹੈ ਨਹੀਂ ਸਾਡੇ ਨਾਲ ਵਰਤਣ ਵਾਲਾ? ਤੂੰ ਹੀ ਇਕੱਲਾ ਮਲੰਗ ਹੈਗਾ।
ਫਿਰ ਮੇਰੀ ਗੱਲ ਸੁਣ ਲੈ, ਉਹ ਦੂਜੇ ਨੇ ਜਿਹੜੇ ਉਹਨਾਂ ਨੂੰ ਪਤਾ ਹੀ ਵੀ ਕੀ ਹੁੰਦਾ ਮਲਵਰਤਨ। ਆਹ ਦੇਖ ਲੈ ਹੁਣ, ਆਹ ਦੇਖ ਲੈ, ਆਹ ਸਾਡਾ ਮਲਵਰਤਨ ਹੈ, ਆਹ ਹੁੰਦਾ ਭਾਈਆਂ ਦਾ ਪਿਆਰ, ਦੇਖ ਲੈ ਆਹ ਹੁੰਦਾ ਭਾਈਆਂ।
ਵੇ ਕੰਜਰਾ, ਤੇਰਾ ਬੇੜਾ ਬਹਿ ਜਾ ਤੇਰਾ, ਇੱਧਰ ਬਹਿ ਜਾ, ਬੂਥੜ ਤੇ ਮਾਰੂੰਗੀ ਟਿਕਾ। ਤੂੰ ਜਰਾ ਘੱਟ ਖਾ ਲਿਆ ਕਰ।
ਮੇਰੀ ਗੱਲ ਸੁਣ ਲੈ ਭਾਬੀ, ਮੈਂ ਤਾਂ ਤੈਨੂੰ ਉਦੋਂ ਵੀ ਕਹਿੰਦਾ ਸੀਗਾ, ਜੇ ਭਾਈ ਜੇ ਐਡਾ ਮਾੜਾ ਲੱਗਦਾ ਰੱਖੜੀ ਬਣਵਾ ਦੇ ਤੇਰੀ ਭੈਣ ਤੋਂ, ਕੋਈ ਚੱਕਰ ਨਹੀਂ।
ਸਾਡੇ ਕੋਲੇ ਤਾਂ ਰੱਖੜੀਆਂ ਹੈ ਨਹੀਂ ਵਾਧੂ ਬੰਨਣ ਵਾਸਤੇ। ਸੁੱਖ ਨਾਲ ਸਾਡੇ ਸਾਡੇ ਭਾਈ ਭਤੀਜੇ ਜਿਉਂਦੇ ਰਹਿਣ ਵੇ, ਅਸੀਂ ਉਹਨਾਂ ਦੇ ਰੱਖੜੀਆਂ ਬੰਨਾਂਗੇ, ਤੇਰੇ ਮਲੰਗ ਦੇ ਰੱਖੜੀ ਬੰਨਾਂਗੇ ਅਸੀਂ?
ਨਾ ਕੋਈ ਚੱਕਰ ਨਹੀਂ, ਹਾਂ ਕੋਈ ਚੱਕਰ ਨਹੀਂ। ਮੇਰੀ ਮੇਰੀ ਗੱਲ ਸੁਣ ਲੈ ਕੋਈ।
ਹੈ ਜਿਹਦਾ ਕੋਈ ਸਟੈਂਡ ਹੀ ਨਹੀਂ, ਲੈ ਬੰਨ ਦੇ ਦੇ ਰੱਖੜੀ।
ਹਾਂ ਹੈਲੋ, ਉਹ ਹੈਲੋ, ਐਡੀ ਗੱਲਬਾਤ ਨਹੀਂ ਹੈਗੀ।
ਹਾਂ
ਹਾਂ ਹਾਂ, ਪੰਜਾਹ ਰਿਸ਼ਤੇ ਮੋੜ ਤੇ ਮੈਂ ਪੰਜਾਹ।
ਹਾਂ, ਹੋਰ ਕਿੱਡੀ ਕੁ ਗੱਲਬਾਤ ਹੈ, ਦੱਸ ਦੇ ਫਿਰ। ਹੂੰ
ਹਾਂ ਹਾਂ, ਪੁੰਡੀ ਨੂੰ ਆਉਂਦੇ ਨੇ ਸਰ।
ਹਾਂ, ਆਪਣੀ ਆਹ ਗਈ ਜਿਹੜੀ ਮੋਗੇ ਵਾਲੀ ਪਿੰਕੀ, ਪਿੰਕੀ ਮੋਗੇ ਵਾਲੀ, ਸੁਣ ਲੈ, ਪਿੰਕੀ ਮੋਗੇ ਵਾਲੀ, ਮੈਨੂੰ ਰਬਾਬ ਬੀਬੀ ਕੱਤੀ ਕਰਵਾਉਂਦਾ ਸੀ ਉਹਦਾ ਰਿਸ਼ਤਾ।
ਆਉਂਦੇ ਨੇ, ਹਾਂ। ਹੋਰ ਹਾਂ ਹੋਰ ਤੇ ਹੋਰ ਸਹੀ ਗੱਲ ਹੈ, ਤੇਰੇ ਵਰਗਾ ਹੀਰਾ ਕਿੱਥੇ ਧਰਿਆ ਪਿਆ ਹਨਾ ਰਿਸ਼ਤੇ ਨੂੰ।
ਹਾਂ, ਰਬਾਬ ਬੀਬੀ ਕੱਤੀ ਕਰਵਾਉਂਦਾ ਸੀਗਾ। ਹਾਂ, ਕਰਵਾਉਂਦਾ ਸੀਗਾ। ਇਹ ਤੋਂ ਬਾਅਦ ਹੁਣ ਉਹ ਵੀ ਸੁਣ ਲੈ, ਉਹ ਵੈਸਟਰਨ ਪੇਂਡੂ ਹੈ, ਉਹ ਲੈ ਕੇ ਆਇਆ ਮੇਰੇ ਵਾਸਤੇ ਰਿਸ਼ਤਾ ਬਾਈ।
ਹਾਂ
ਉਹ
ਹਾਂ,
ਲੈ ਰਿਸ਼ਤਿਆਂ ਦੀ
ਸਿਪ ਸਿਪ ਸਿਪਲਾ ਕੋਈ ਲਾਈ ਗੱਲ ਦੱਸ।
ਛਿਪਰਾ ਗੋਇਲ ਦਾ, ਛਿਪਰਾ ਗੋਇਲ ਵਾਲਾ।
ਆ ਬਣਿਆ ਸਿਪਰਾ ਗੋਇਲ ਦਾ ਸੀਨ ਸਮਝਦਾ ਨਹੀਂ ਹੈਗਾ,
ਹਾਂ,
ਹੂੰ
ਭਾਲ ਦਾ ਚੂੜੇ ਆਈ ਇਹ।
ਵੈਸਟਰਨ ਵੈਸਟਰਨ ਪੇਂਡੂ ਨਾਲ ਮੇਰੀ ਯਾਰੀ ਫੁੱਲ ਹੈਗੀ।
ਹਾਂ
ਹਾਂ, ਤੈਨੂੰ ਮੈਂ ਦੱਸਾਂ ਗੱਲ, ਭਾਈ ਕੁੜੀਆਂ ਦਾ ਮਗਰ ਫਿਰਦੀਆਂ, ਪ੍ਰਪੋਜ਼ ਲਾਉਂਦੀਆਂ ਮੇਰੇ ਤੇ, ਮਹੀ ਨਹੀਂ ਫੜਦਾ ਪ੍ਰਪੋਜ਼।
ਮੈਂ ਤੈਨੂੰ ਗੱਲ ਦੱਸਾਂ ਇੱਕ, ਹੈ ਵੇ।
ਹਾਂ
ਅੱਛਾ ਅੱਛਾ, ਫੜ ਜਾ ਪਰਪੋਜ, ਪਰਪੋਜ ਫੜਨ ਜੋਗਾ ਹੈਗਾ ਵੀ ਐ।
ਭੈਣ ਦੀ ਹੈਗਾ ਵੀ ਆ ਪੰਜਾਹ ਤਾਂ ਮੈਂ ਡੇਲੀ ਫੁੱਲ ਮੱਧਦਾ ਪੈਰਾਂ ਨਾਲ, ਆਏ ਆਏ ਮੱਥਦਾ ਮੈਂ ਫੁੱਲ
ਹਾਂ
ਤਾਂ ਹੀ ਮਾੜੀ ਮੋਟੀ ਖੁਸ਼ਬੂ ਆਉਂਦੀ ਆ,
ਸਾਡਾ ਦੁਨੀਆ ਦੀ ਏਕਤਾ।
ਜਿੰਦਾਬਾਦ।
ਤਾਂ ਹੀ ਖੁਸ਼ਬੂ ਆਉਂਦੀ ਆ ਚੋ ਇਹ ਫੁੱਲ
ਹਾਂ,
ਬਹਿ ਜਾ ਵੇ, ਤੂੰ ਕਿਉਂ ਆਪਦੇ ਘਰ ਦਾ ਜਲੂਸ ਕੱਢਿਆ?
ਮੱਕਦਾ।
ਇਹਦੇ ਤਾਂ ਨਹੀਂ ਸ਼ੰਗ ਸ਼ਰਮ ਹੈਗੀ, ਤੇਰੇ ਘਰੇ ਤਾਂ ਧੀਆਂ ਭੈਣਾਂ ਹੈਗੀਆਂ ਨੇ।
ਹਾਂ।
ਉਹ ਤਾਂ ਭਾਬੀ ਆਪਣੀ ਪਾਰਟੀ ਹੈ।
ਨਾ ਮੈਂ ਮਲੰਗਾ, ਮੈਂ ਮਲੰਗ ਤੁਰਿਆ ਫਿਰਦਾ, ਤੁਸੀਂ ਯਾਰ ਬੇਇੱਜ਼ਤੀ ਕਰਦੇ ਮੈਂ।
ਫੇਰ
ਚੱਲ ਉਹ ਚੱਲੀਏ, ਚੱਲ ਚੱਲੀਏ, ਐਡੇ ਮਲੰਗ ਨਹੀਂ ਹੈਗੇ ਅਸੀਂ,
ਨਾ ਨਾ ਪੁੰਡੀ, ਨਾ ਨਾ ਪੁੰਡੀ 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 ਨਾ ਪੁੰਡੀ ਹੈ।
ਦੇ ਵਗ ਜਾ, ਵਗ ਜਾ, ਵਗ ਜਾ, ਵਗ ਜਾ, ਭੈਣ ਦਾ ਖਸਮ ਮੇਰੇ ਪਿਓ ਦਾ ਹਟਦੀ ਨਹੀਂ ਹੈਗਾ, ਪਲੇਗ ਦੇ ਜਾਣਾ ਮਲੰਗ
ਹਾਂ ਐਡੇ ਮਲੰਗ ਨਹੀਂ ਗਏ। ਹਾਂ, ਤੈਨੂੰ ਮੈਂ ਦੱਸਾਂ ਗੱਲ ਮੇਰੀ।
ਹਾਏ ਹਾਏ,
ਮਲੰਗ ਨੂੰ। ਹੋਰ ਕਾਸਰਾ ਕੋਈ ਮਲੰਗ ਨੂੰ ਦੇਖ ਲੈ, ਇਹੋ ਜਿਹੇ ਨਮੂਨੇ ਨੇ ਉਰੇ। ਕਰ ਲੈ ਕਿਉਂ ਨੂੰ ਭਾਂਡਾ।
ਧੰਨ ਜਿਗਰਾ ਭੈਣੇ ਜਿਹੜਾ ਤੂੰ ਟਾਈਮ ਕੱਢਦੀ ਐ। ਮੇਰੇ ਤਾਂ ਸਾਹ ਸੁੱਕੇ ਪਏ ਨੇ ਤੇਰੇ ਕਣੀ ਦੇਖ ਦੇਖ ਕੇ।
ਕਿਉਂ?
ਮੈਂ ਤਾਂ ਨਾ ਰਹਿ ਸਕਾਂ ਹੋਰ ਇੱਥੇ, ਮੈਂ ਨਹੀਂ ਰਹਿੰਦੀ।
ਲੈ ਤੂੰ ਤਾਂ ਬਿਨਾਂ ਦੱਸੇ ਚੱਕਿਆ ਝੋਲਾ ਤੁਰ ਪਈ ਇੱਧਰ ਨੂੰ ਚੱਕੇ ਮੂੰਹ। ਪਿੰਡ ਸਮਕਾ ਦੀ ਮੈਨੂੰ ਬੁਲਾ ਲੈਂਦੀ, ਦੋ ਚਾਰ ਦਿਨ ਮੇਰਾ ਪਾਸਾ ਥੱਲੇ ਜਾਂਦਾ।
ਇਹ ਤਾਂ ਹੈਗਾ ਦੀ, ਮੈਂ ਤਾਂ ਆਪਸ ਤਾਰੀਆਂ ਉਰੇ ਆ ਕੇ ਇੱਕ ਆ ਜਾਂਦਾ ਮੁਸਕੀ ਆ ਜਾਂ, ਮੈਨੂੰ ਤਾਂ ਘਬਰਾਹਟ ਹੋਣ ਲੱਗ ਗਈ, ਮੈਂ ਤਾਂ ਨਹੀਂ ਰਹਿੰਦੀ।
ਨਾ ਨਹਾਉਂਦਾ ਨੀ ਧੋਂਦਾ ਨੀ, ਮੂੰਹ ਚ ਮੁਸ਼ਕ ਮਾਰਦੀ, ਬੁਰਸ਼ੇ ਨੀ ਕਰਦਾ, ਬਿਮਾਰੀ ਪੈਣਾ।
ਐਂ ਲੱਗਦਾ ਜਿਵੇਂ ਉਹ ਨਹੀਂ ਹੱਡਾ ਰੋੜੀ ਚ ਕੁੱਤੇ ਆ ਜੋ ਮੁਸ਼ਕ ਜੀ ਮਾਰਤੀ ਹੁੰਦੀ ਆ, ਉਵੇਂ ਦਾ ਲੱਗਦਾ। ਕੰਜਰ ਨਾ ਹੋਵੇ ਕਿਸੇ ਥਾਂ ਦਾ, ਮੱਥੇ ਦਾ ਆਪਣੇ ਗਾਲੇ ਨਿਕਲ ਗਈ ਅੱਜ। ਹੋਰ ਅੱਕੀ ਹੋਈ ਕੀ ਕਰਾਂ?
ਸਹੀ ਗੱਲ ਆ ਭੈਣੇ, ਅੱਕਿਆ ਹੋਇਆ ਬੰਦਾ ਤਾਂ ਗਾਲਾਂ ਕੱਢੂ ਗਈ।
ਹੋਰ ਲੈ ਮੈਂ ਤਾਂ ਲਾਵਾਂ ਝਾੜੂ, ਨਪੁੱਤਿਆਂ ਨੇ ਕੰਮ ਵੀ ਛਡਾਤਾ। ਇੱਕ ਆਹ ਦੇਖ ਲੈ ਤੀਵੀਆਂ ਵਾਂਗੂ ਆ ਮੇਰੇ ਵਾਲਾ ਦਿਓਰ ਬਿੰਦਕ ਮਗਰੋਂ ਪੀੜੀ ਚੱਕ ਕੇ ਐਂ ਲੈ ਜੂਗਾ ਬਰੋਬਰ ਲਿਆ ਕੇ ਹੰਨੇ ਤੇ।
ਨਾ, ਮੈਂ ਤਾਂ ਭੁੱਲੇ ਗਈ ਗੱਲਾਂ ਗੱਲਾਂ 'ਚ। ਜੀਜਾ ਕਿੱਥੇ? ਸਵੇਰ ਦਾ ਦਿਖੇ ਹੀ ਨਹੀਂ ਹੈਗਾ।
ਹਾਏ ਹਾਏ, ਹੁਣ ਜੀਜੇ ਦੀ ਯਾਦ ਆ ਗਈ ਕਿ ਜੀ ਨਹੀਂ ਲੱਗਦਾ ਜੀਜੇ ਬਿਨਾਂ?
ਹੋਰ ਮੇਰਾ ਜੀ ਨਹੀਂ ਲੱਗਦਾ ਹੈਗਾ, ਜੀਜਾ ਗੱਲਾਂ ਗੁੱਲਾਂ ਮਾਰ ਲੈਂਦਾ, ਹੁਣ ਮੈਂ ਕੱਲੀ ਬੈਠੀ ਆਂਗੀ।
ਗੱਲਾਂ ਮਾਰਨ ਆਏ ਤਾਂ ਦੋ ਵਾਧੂ ਤੇ ਇਹਨਾਂ ਨਾਲ ਜਿੰਨੀਆਂ ਮਰਜ਼ੀ ਗੱਲਾਂ ਮਾਰ ਲੈਂਦੀ ਹੈ।
ਨਾ ਨਾ, ਉਹ ਤਾਂ ਨੱਕ ਹੀ ਨਹੀਂ ਖੁੱਲਦਾ ਮੇਰਾ, ਨੱਕ ਬੰਦ ਕਰਕੇ ਆਇਆ, ਕਿਹੜਾ ਬੋਲ ਨਿਕੜਦਾ ਫਿਰ ਆਇਆ। ਬਸ ਨਾ ਨਾ ਲੈ ਭੈਣੇ, ਦੱਸ ਦੇ ਜੀਜਾ ਕਿੱਥੇ ਆ?
ਨਹੀਂ ਜੀਜੇ ਨੇ ਕਿੱਥੇ ਜਾਣਾ ਤੀ, ਉਹ ਮੇਰੀ ਨਣਦ ਲਵੇ ਗਿਆ, ਉਹ ਬਿਮਾਰ ਜੀ ਹੋ ਰਹੀ ਸੀਗੀ।
ਅੱਛਾ।
ਉਹਦਾ ਫੋਨ ਆ ਗਿਆ ਤੜਕੀ ਪਰਾਹੁਣੇ ਦਾ ਵੀ ਭਾਈ ਤੂੰ ਆ ਹਨਾ, ਹੁਣ ਤੈਨੂੰ ਪਤਾ ਕੱਲੀ ਕੱਲੀ ਭੈਣ ਹੈਗੀ, ਅਗਲੇ ਕਹਿ ਦੇਣਗੇ ਫੋਨ ਕਰਿਆ ਤੀ ਨਾ ਭਾਈ ਆਈ ਨਾ ਭਰਜਾਈ ਆਈ।
ਠੀਕ ਆ। ਹਾਂ
ਮੈਂ ਤਾਂ ਕਿਹਾ ਤੀ, ਮੈਂ ਕਿਹਾ ਚੱਲ ਤੂੰ ਆਈ ਹੋਈ ਐ ਇੱਥੇ, ਮੈਂ ਕਿਹਾ ਮੈਨੂੰ ਵੀ ਨਾਲ ਲੈ ਚੱਲ ਹਨਾ, ਫਿਰ ਵੀ ਐ ਕਹੂਗੀ ਵੀ ਬਗਾਨੀ ਆਈ ਨੀ ਹੈ।
ਹਾਂ ਹਾਂ, ਫਿਰ ਸਹੀ ਗੱਲ ਸੀ। ਹਾਂ ਹਾਂ।
ਉਹ ਕਹਿੰਦਾ ਨਾ ਤੂੰ ਰਹਿਣ ਦੇ, ਕਹਿੰਦਾ ਫਿਰ ਨੀਤੂ ਕੱਲੀ ਆ ਮਲੰਗਾਂ ਕਰਕੇ, ਤੈਨੂੰ ਪਤਾ ਹੈ ਮੈਨੂੰ ਛੱਡ ਗਿਆ ਘਰੇ, ਨਹੀਂ ਮੈਂ ਵੀ ਵਗ ਜਾਂਦੀ ਨਾਲ।
ਠੀਕ ਆ।
ਹਾਂ, ਫੋਨ ਕਰਦੇ ਆਪਾਂ, ਪੁੱਛਦੇ ਆਂ ਵੀ ਕਿਵੇਂ ਆ ਉਹ।
ਫਿਰ ਕਦੋਂ ਆਊਗਾ ਜੀਜਾ ਹੁਣ?
ਆ ਜਾਊਗਾ ਕੱਲ ਤੱਕ ਪਰਸੋਂ ਤੱਕ, ਐਨੇ ਤਾਂ ਤੂੰ ਇੱਥੇ ਹੀ ਐ।
ਹਾਂ, ਉਧਰ ਵੀ ਪੁੱਛ ਲੈ। ਠੀਕ ਆ, ਠੀਕ ਆ। ਹਾਂ ਹਾਂ।
ਹਾਂ ਫਿਰ ਫਿਰ ਕਾਹ ਤੋਂ ਲੈ ਮੂੰਹ ਦੇਖ ਲੈ ਕਿਵੇਂ ਕਰੇ ਜੀਜੇ ਵੀ ਨਾ ਹੈ, ਦੇਖ ਲੈ ਬੌਲੀ ਭੈਣ ਦੀ ਤੈਨੂੰ ਹੈ ਹੀ ਨਹੀਂ, ਜੀਜੇ ਦੀ ਜ਼ਿਆਦਾ ਫਿਕਰ ਹੋ ਗਈ।
ਹਾਂ, ਐਂ ਘਰ ਸੁੰਨਾ ਸੁੰਨਾ ਜਿਹਾ ਪਿਆ ਨਾ, ਜੀ ਨਹੀਂ ਲੱਗਦਾ ਹੈਗਾ।
ਤੂੰ ਮੈਨੂੰ ਐ ਦੱਸ, ਤੂੰ ਉਰੇ ਭੈਣ ਨੂੰ ਮਿਲਣ ਆਈ ਸੀ ਕਿ ਜੀਜੇ ਨੂੰ ਮਿਲਣ ਆਈ ਸੀ?
ਦੋਨੇ ਹੀ ਜ਼ਰੂਰੀ ਹੋ, ਮੈਂ ਕਿਹੜਾ ਕਿਹਾ ਗਾ ਤੈਨੂੰ ਵੀ ਤੂੰ ਨਹੀਂ ਜ਼ਰੂਰੀ ਹੈਗੀ।
ਅੱਛਾ ਅੱਛਾ, ਜ਼ਰੂਰੀ ਹਾਂ, ਕੋਈ ਨਾ ਆ ਜਾਊਗਾ, ਫਿਕਰ ਨਾ ਕਰ ਤੂੰ, ਕੋਈ ਨਾ ਕੋਈ ਨਾ ਆ ਜਾਊਗਾ, ਆ ਜਾਊਗਾ।
ਕਿਤੇ ਦੁਬਾਰੇ ਵੀ ਨਾ ਆ ਜਾਣ ਮੁੜ ਕੇ ਸੜੇ।
ਐ ਕਿਵੇਂ ਆ ਜਾਣਗੇ? ਗਿੱਟੇ ਛਾਂਗ ਦੂੰ ਮੇਰੇ ਪਿਓ ਦੇ ਸਾਲਿਆਂ ਦੇ, ਹੁਣ ਆਉਣ ਕਿਰਾ।